ਓਏ ਰੱਬਾ, ਓਏ ਦੋ ਪੁੱਤ ਦਿੱਤੇ, ਦੋ ਨੂੰਹਾਂ ਆ ਗਈਆਂ, ਨਾ ਉਹਦਾ ਉਹਨਾਂ ਦਾ ਸੁੱਖ ਹੈ, ਨਾ ਇਹਦਾ ਸੁੱਖ ਹੈ, ਕਿਸੇ ਦਾ ਸੁੱਖ ਨਹੀਂ ਭਾਈ। ਇੱਕ ਫੌਜ 'ਚ ਬੈਠਾ ਹੈ, ਜਿਹੜਾ ਉਰੇ ਆ ਉਹ ਨਹੀਂ ਪੁੱਛਦਾ, ਭੈਣ ਦਾ ਸਾਰਾ ਦਿਨ ਨੂੰਹ ਕੋਲ ਹੀ ਨੀ ਨਿਕਲਦਾ ਹੈਗਾ। ਉਹ ਭਾਈ ਲਿਆ ਦੋ ਚਾਹ ਪਾਣੀ, ਉਹ ਮਾੜਾ ਮੋਟਾ ਸੁਣ ਲਿਆ ਕਰੋ। ਕੋਈ ਨਹੀਂ ਸੁਣਦਾ ਬੁੜੇ ਦੀ।
ਬਾਪੂ, ਕਿਉਂ ਖੜੇ ਪਿਆ ਰਹਿਣਾ ਹੈਗਾ? ਆ ਫੜ ਚਾਹ।
ਉਹ ਸਾਰੇ ਦਿਨ ਚ ਦੋ ਗੇਲ ਚਾਹ ਪੀਣੀ ਹੁੰਦੀ ਹੈ, ਨਾ ਪਾਣੀ ਨਾ ਧਾਣੀ, ਮਾੜਾ ਮੋਟਾ ਪੁੱਛ ਲਿਆ ਕਰੋ। ਸਾਰਾ ਦਿਨ ਅੰਦਰੇ ਕੀ ਵੜੇ ਰਹਿੰਦੇ ਹੋ?
ਅੰਦਰ ਕਿਹੜਾ ਅਸੀਂ ਜੱਜ ਕੇ ਬੈਠੇ ਸੀਗੇ ਬਾਪੂ, ਕੰਮ ਹੀ ਕਰਦੇ ਸੀਗੇ। ਸਾਰਾ ਦਿਨ ਤਾਂ ਘਰ ਦੇ ਕੰਮ ਹੀ ਨਹੀਂ ਮੁੱਕਣ ਆਉਂਦੇ ਆ ਹੈਗੇ।
ਉਹ ਪਤਾ ਮੈਨੂੰ ਕਿੰਨਾ ਕੰਮ ਕਰਦੇ ਤੁਸੀਂ, ਕਿੰਨਾ ਕੰਮ ਹੈ, ਚਾਰ ਜਣੇ ਆ, ਕਿੰਨਾ ਕੰਮ ਹੈ, ਦੋ ਜਣੇ ਤੁਸੀਂ ਕੰਮ ਕਰਨ ਵਾਲੀ ਹੋ, ਤੇ ਫੇਰ ਵੀ ਤੁਹਾਡੇ ਸਾਰਾ ਦਿਨ ਕੰਮ ਨਹੀਂ ਨਿਬੜਦੇ ਹੈਗੇ।
ਲੈ ਬਾਪੂ, ਆ ਡੰਗਰ ਵੀ ਤਾਂ ਰੱਖੇ ਹੋਏ ਨੇਗੇ, ਇਹਨਾਂ ਦਾ ਵੀ ਤਾਂ ਕਰਨਾ ਪੈਂਦਾ ਹੈਗਾ।
ਡੰਗਰਾਂ ਦਾ ਕਰਦੇ ਤੁਸੀਂ ਮਾੜਾ ਮੋਟਾ।
ਲੈ ਬਾਪੂ, ਤੈਨੂੰ ਤਾਂ ਇਹੀ ਲੱਗਦਾ ਹੈਗਾ ਵੀ ਅਸੀਂ ਕਿਹੜਾ ਕੋਈ ਕੰਮ ਕਰਦੇ ਆਂਗੇ, ਅਗਲੇ ਸਾਫ ਸਫਾਈ ਵੀ ਆਪੇ ਹੋ ਜਾਂਦੀ ਹੈ, ਹਨਾ?
ਉਹ ਚੱਲ ਪੁੱਤ, ਤੁਹਾਡੇ ਤੋਂ ਤਾਂ ਬੋਲਾ ਲਓ ਜਿੰਨਾ ਮਰਜ਼ੀ, ਜ਼ਬਾਨ ਲੜਾ ਲਓ, ਵੱਧ ਲੜੋਗੇ ਤੁਸੀਂ।
ਆਹੋ ਬਾਪੂ, ਸਾਰੀ ਜ਼ੁਬਾਨ ਤਾਂ ਬਸ ਸਾਡੇ ਹੀ ਲੱਗੀ ਹੈਗੀ, ਤੁਸੀਂ ਤਾਂ ਸਾਨੂੰ ਕਦੇ ਕੁਝ ਕਹਿੰਦੇ ਹੀ ਨਹੀਂ ਹੈਗੇ।
ਉਹ ਭਾਈ, ਮੈਨੂੰ ਤਾਂ ਐ ਲੱਗਦਾ ਜਿਵੇਂ ਘਰ 'ਚ ਵੱਡੇ ਤੁਸੀਂ ਹੋਵੋ, ਮੈਂ ਤੁਹਾਡੇ ਤੋਂ ਸਾਰਿਆਂ ਤੋਂ ਛੋਟਾ ਹੋਵਾਂ। ਕੋਈ ਇੱਜ਼ਤ ਨਹੀਂ ਭਾਈ, ਜਿੰਨੀ ਮਰਜ਼ੀ ਜ਼ਬਾਨ ਲੜਾ ਲਓ, ਓਨੀ ਤੁਸੀਂ ਐ ਨਹੀਂ ਪਤਾ 2 ਘੰਟੇ ਪੂਰੇ ਨਾ ਆਉਣ ਦੇਵੋ ਕਿਸੇ ਨੂੰ। ਮੈਨੂੰ ਪਤਾ ਨਾਲੇ ਕਿੰਨੇ ਕੰਮ ਨੇ ਆਪਣੇ ਘਰੇ। ਉਹ ਸਾਰਾ ਦਿਨ ਫੋਨ ਤੋਂ ਨਹੀਂ ਵਿਹਲ ਮਿਲਦੀ ਤੁਹਾਨੂੰ।
ਲੈ ਬਾਪੂ, ਹੁਣ ਫੋਨ ਨੂੰ ਲੈ ਕੇ ਬਹਿ ਗਿਆ। ਫੋਨ ਤੇ ਵੀ ਜੇ ਕੋਈ ਕੰਮ ਦੀ ਚੀਜ਼ ਆਉਂਦੀ ਹੈ ਤਾਂ ਹੀ ਦੇਖਦੇ ਆਂਗੇ। ਨਾਲੇ ਹੁਣ ਤੈਨੂੰ ਚਾਹ ਕਰਕੇ ਤਾਂ ਦੇਤੀ, ਅੱਗੇ ਕਹਿੰਦਾ ਕੋਈ ਕੰਮ ਨਹੀਂ ਕਰਦੇ ਹੈਗੇ।
ਉਹ ਧੀਏ, ਮੈਂ ਕਿਹੜਾ ਤੁਹਾਡਾ ਮਾੜਾ ਸੋਚਦਾ? ਉਹ ਮੈਨੂੰ
ਫਿਰ ਤੂੰ ਐਂ ਕਦੋਂ ਕਹਿੰਦਾ ਵੀ ਕੋਈ ਕੰਮ ਨਹੀਂ ਕਰਦੇ ਹੈਗੇ? ਹੁਣ ਚਾਹ ਲਿਆ ਕੇ ਦੇ, ਤੈਨੂੰ ਕੋਈ ਗੁਨਾਹ ਕਰਤਾ?
ਆ ਦੇਖ ਲੈ, ਸਾਰੇ ਦਿਨ ਚ 5 ਵਜੇ ਚਾਹ ਮਿਲੀ ਹੈ, 2 ਵਜੇ ਚਾਹ ਦਾ ਟਾਈਮ ਹੁੰਦਾ ਹੈ। ਤੁਸੀਂ ਦੇਖ ਲੈ 5 ਵਜੇ ਚਾਹ ਲਿਆ ਕੇ ਦਿੱਤੀ ਹੈ। ਐ ਤਾਂ ਕੋਈ ਕਿਸੇ ਦਾ ਊਂ ਹੀ ਨਹੀਂ ਕਰਦਾ ਹੁੰਦਾ।
ਬਾਪੂ, ਮੈਂ ਨਾ ਸਫਾਈਆਂ ਕਰੀ ਜਾਂਦੀ ਸੀ, ਵਿਹਲੀ ਨਹੀਂ ਹੈਗੀ ਸੀ।
ਓਏ ਅੱਜ ਦੀ ਗੱਲ ਹੋਵੇ ਮੈਂ ਚੁੱਪ ਕਰ ਜਾ, ਇਹ ਤਾਂ ਰੋਜ਼ ਦਾ ਹੀ ਕੰਮ ਹੈ। ਉਹ ਦੂਜੀ ਦਾ ਤਾਂ ਟਾਈਮ ਹੀ ਨਹੀਂ ਲੱਗਦਾ। ਆ ਚੱਲ ਤੂੰ ਆ ਤਾਂ ਗਈ, ਉਹਦੇ ਜਿੰਨੇ ਮਰਜ਼ੀ ਹਾਕਾਂ ਮਾਰੇ, ਅੰਦਰੋਂ ਹੀ ਨਿਕਲਦੀ ਮਾਂ ਦੀ ਧੀ।
ਬਾਪੂ, ਆ ਬੰਨੇ ਹੱਥ, ਮੇਰੇ ਤੋਂ ਇੰਦੇ ਨਾਲ ਬਹਿਸਿਆ ਜਾਂਦਾ, ਹੋਰ ਵੀ ਰਸੋਈ 'ਚ ਬਥੇਰਾ ਕੰਮ ਆ, ਤੇ ਬਸ ਲੜਦੀ ਮਰ ਜੂੰਗੀ।
ਆਹੋ, ਆ ਬੁੜਾ ਹੀ ਰੜਕਦਾ ਤੁਹਾਨੂੰ, ਨਾ ਕੋਈ ਪਾਣੀ ਨਾ ਧਾਣੀ, ਵੀ ਤੁਸੀਂ ਉਰੇ ਭਰ ਕੇ ਧਰ ਦੋ, ਕੋਈ ਤੌੜਾ ਤੂੜਾ ਧਰ ਦੋ, ਵੀ ਬੰਦਾ ਉੱਠ ਕੇ ਪਾਣੀ ਤਾਂ ਪੀ ਲੇ। ਹੁਣ ਲੋਕਾਂ ਦੀ ਮੁਥਾਜੀ ਹੋ ਗਈ ਭਾਈ, ਹੁਣ ਧੀਆਂ ਪੁੱਤਾਂ ਦੇ ਮੁਥਾਜ ਹੋ ਗਏ। ਹੁਣ ਜੇ ਦੇ ਦੇਣਗੇ ਤਾਂ ਪੀ ਲਾਂਗੇ, ਨਹੀਂ ਭਾਈ ਬੈਠੇ ਰਹੋ ਭੁੱਖੇ ਭਾਣੇ। ਗਾਹਾਂ ਬੋਲਾਂਗੇ ਤਾਂ ਗਲ ਨੂੰ ਪੈਣਗੇ। ਕਿਹੜਾ ਕੋਈ ਇੱਥੇ ਜ਼ਿੰਦਗੀ ਹੈ।
ਲੈ, ਆਹ ਬੁੜਾ ਜਿਹਾ ਇਹਦੇ ਨਾਲ ਵੀ ਬੋਲਣ ਲੱਗ ਗਿਆ। ਇਹ ਨਹੀਂ ਵਾਰੇ ਆਉਣ ਦਿੰਦਾ ਕਿਸੇ ਨੂੰ। ਦੱਸ, ਜਵਾਕੜੀ ਦੇ ਵੀ ਬਾਦ ਪੈ ਗਿਆ। ਕਿੰਨੀਆਂ ਕੁ ਤੈਨੂੰ ਚਾਹਾਂ ਬਣਾ ਬਣਾ ਦੇਈ ਚੱਲੇ ਉਹ। ਪ੍ਰੀਤ, ਉਰੇ ਆ।
ਹਾਂ ਭੈਣੇ।
ਕੀ ਹੋ ਗਿਆ? ਕੀ ਬੋਲੀ ਜਾਂਦਾ ਸੀ ਬਾਪੂ?
ਤੈਨੂੰ ਪਤਾ ਹੀ ਹੈ ਜਿਹੜਾ ਰੋਜ਼ ਕੰਜਰ ਕਲੇਸ਼ ਹੁੰਦਾ ਹੈਗਾ।
ਚਾਹ ਫੜਾਈ ਨਹੀਂ ਤੂੰ?
ਯਾਰ ਚਾਹ ਤਾਂ ਲਿਆਤੀ ਸੀ, ਹੁਣ ਟਾਈਮ ਨਹੀਂ ਲੱਗਦਾ ਬਣਾਉਣ ਨੂੰ। ਅਖੇ ਅੱਗੇ ਤਾਂ ਮੈਂ ਕੰਮ ਕਰੀ ਜਾਂਦੀ ਸੀ, ਅੰਦਰ ਆਪਦਾ ਸੂਟ ਸਿਮ ਰਹੀ ਸੀਗੀ ਬੈਠੀ, ਉਹ ਵੀ ਵਿੱਚ ਛੜਾਤਾ।
ਓਹੋ, ਇੱਕ ਤਾਂ ਨਾ ਇਹ ਬੁੜੇ ਨੂੰ ਪਤਾ ਨਹੀਂ ਕੀ ਦਿੱਕਤ ਹੈਗੀ, ਜਦੋਂ ਦੇਖੋ ਉਹਦੀ, ਤੈਨੂੰ ਤਾਂ ਘੱਟ ਮੈਨੂੰ ਵੱਧ ਬੋਲਦਾ ਹੈ ਹਲੇ।
ਯਾਰ ਇਹਨਾਂ ਨੂੰ ਤਾਂ ਬਸ ਐਂ ਲੱਗਦਾ ਵੀ ਆਪਾਂ ਕਿਹੜਾ ਕੋਈ ਕੰਮ ਕਰਦੇ ਆ, ਆਹ ਸਾਰੇ ਕੰਮ ਤਾਂ ਆਪੇ ਨਿਬੜ ਜਾਂਦੇ ਨੇ ਕਿ ਸਾਰਾ ਦਿਨ ਚਾਹੇ ਇਹਨਾਂ ਦੀ ਜਿੰਨੀ ਜੀ ਜੀ ਕਰੀ ਚੱਲੋ, ਕੋਈ ਫਾਇਦਾ ਨਹੀਂ ਹੈਗਾ।
ਉਹ ਇਹਨੂੰ ਤਾਂ ਆਦਤ ਪਈ ਹੋਈ ਹੈ, ਪਹਿਲਾਂ ਮੈਨੂੰ ਬੋਲਦਾ ਰਹਿੰਦਾ ਸੀ, ਹੁਣ ਤੂੰ ਵਿਆਹ ਕੇ ਆ ਗਈ ਤੈਨੂੰ ਬੋਲਦਾ ਰਹਿੰਦਾ। ਉਹ ਤਾਂ ਤੇਰਾ ਘਰ ਵਾਲਾ ਇੱਥੇ ਨਹੀਂ ਹੈਗਾ, ਮੈਂ ਤਾਂ ਮੇਰੇ ਵਾਲੇ ਨੂੰ ਸੁਣਾ ਦਿੰਨੀ ਆ ਵੀ ਭਾਈ ਆਪੀ ਆਪਦੇ ਬਾਪੂ ਨਾਲ ਨਜਿੱਠ ਲਾ, ਮੇਰੇ ਤੋਂ ਨਹੀਂ ਵਰਤੀਦਾ ਇਹਦੇ ਨਾਲ।
ਚੰਗਾ ਹੁੰਦਾ ਮੈਂ ਵੀ ਨਾਲੇ ਵਗ ਜਾਂਦੀ, ਇੱਥੇ ਤਾਂ ਨਾ ਸੱਚੀ ਮੇਰਾ ਵੀ ਔਖਾ ਹੋਇਆ ਪਿਆ, ਚੈਨ ਨਾਲ 2 ਮਿੰਟ ਸਾਹ ਨਹੀਂ ਲੈਣ ਦਿੰਦੇ ਹੈਗੇ।
ਚੱਲ ਕੋਈ ਨਾ, ਤੂੰ ਐ ਭਖ ਨਾ, ਪਤਾ ਕੀ ਗੱਲ ਐ, ਐ ਗੁੱਸਾ ਕਰੇਂਗੀ ਤੂੰ ਗਰਮੀ ਐ, ਦਿਮਾਗ ਨੂੰ ਗਰਮੀ ਚੜ ਜੂਗੀ।
ਉਹ ਯਾਰ ਜੇ ਤਾਂ ਆਪਾਂ ਕੰਮ ਨਹੀਂ ਕਰਦੇ ਤਾਂ ਵੀ ਬੰਦਾ ਕਹਿੰਦਾ ਸੋਹਣਾ ਲੱਗਦਾ ਹੈਗਾ, ਆਪ ਤਾਂ ਸਾਰਾ ਦਿਨ ਵਿਹਲਾ ਪਿਆ ਰਹਿੰਦਾ ਹੈਗਾ, ਆਪਣੇ ਤੋਂ ਕੰਮ ਭਾਲਦਾ।
ਸਹੀ ਗੱਲ ਐ, ਇਹ ਬੁੜੇ ਜਿਹੇ ਨੇ ਆਕਾਰ ਰੱਖਿਆ, ਕੁਛ ਕਰਨਾ ਪਊ ਇਹਦਾ, ਐ ਤਾਂ ਨਹੀਂ ਟਲਦਾ ਇਹ।
ਕੀ ਕਰ ਸਕਦੇ ਹਾਂ ਆਪਾਂ, ਆਪਾਂ ਕਿਹੜਾ ਇਹਨਾਂ ਅੱਗੇ ਬੋਲ ਸਕਦੇ ਆਂਗੇ, ਨਹੀਂ ਫਿਰ ਕਹਿਣਗੇ ਨੂੰਹ ਤਾਂ ਤੁਹਾਡੀ ਇੰਨੀ ਅੱਗੇ ਬੋਲਦੀ ਹੈਗੀ।
ਸਹੀ ਗੱਲ ਐ, ਮਿੰਟ 'ਚ ਕਹਿ ਦੇਣ ਗਿੱਠ ਜਿੱਡੀ ਜ਼ਬਾਨ ਲੱਗੀ ਐ, ਆਪਾਂ ਤਾਂ ਬੋਲ ਹੀ ਨਹੀਂ ਸਕਦੀਆਂ ਭੈਣੇ, ਕੀ ਕਰੀਏ ਹੁਣ।
ਚੱਲ ਕੋਈ ਨਾ, ਮੈਂ ਤਾਂ ਚਾਹ ਕਰਕੇ ਦੇ ਦਿੱਤੀ ਤਾਂ ਵੀ ਸੁਣ ਕੇ ਹੀ ਆਈ ਆਂਗੀ, ਤੈਨੂੰ ਵੀ ਸੁਣਾਈ ਦੂਗਾ ਬਹਾਨੇ ਨਾਲ।
ਚੱਲ ਕੋਈ ਨੀ, ਆ ਜਾ ਪੱਖੇ ਥੱਲੇ ਬਹਿਨੇ ਆ, ਗੱਲਾਂ ਕਰਦੇ ਆ, ਆ ਜਾ।
ਆਹੀ ਆ ਭਾਈ, ਕਿਹੜਾ ਪੁੱਛਦਾ ਹੁਣ, ਟਾਈਮ ਹੈ ਲੰਘ ਜੂ ਇਹ ਵੀ, ਕਿਹਨੇ ਪੁੱਛਣਾ ਹੈ? ਔਖੇ ਸੌਖੇ ਟਪਾ
ਕੀ ਹੋ ਗਿਆ ਬਾਪੂ, ਬੁੜਬੁੜ ਜੀ ਕਰੀ ਜਾਂਦਾ ਬੈਠਾ?
ਉਹ ਬੁੜਬੁੜ ਹੀ ਕਰਨੀ ਆ ਹੁਣ, ਆਪਾਂ ਕੀ ਕਰਨਾ ਹੈ?
ਕਿਉਂ?
ਆਹ ਦੇਖ ਲੈ, ਮੈਂ 2 ਵਜੇ ਚਾਹ ਉਡੀਕੀ ਜਾਂਦਾ ਸੀਗਾ, 5 ਵਜੇ ਨਾਲੇ ਪਾਣੀ ਮਿਲਿਆ ਨਾਲੇ ਚਾਹ ਮਿਲੀ, ਇਹ ਕੋਈ ਟਾਈਮ ਹੈ?
ਅਗਰ ਮਿਲਤਾ ਵੀ ਕੋਈ ਨਾ, ਪੀ ਲਾ।
ਉਹ ਐ ਨਹੀਂ ਹੁੰਦਾ ਪੁੱਤ, ਕੋਈ ਟਾਈਮ ਹੁੰਦਾ ਹੈ। ਇਹ ਨਹੀਂ ਹੁੰਦਾ ਵੀ ਹੁਣ ਆਪਾਂ ਆਥਣ ਦੀ ਚੀਜ਼ ਤੜਕੇ ਪਿਆ ਦਾਂਗੇ, ਐ ਨਹੀਂ ਹੁੰਦਾ ਹੁੰਦਾ। ਤੁਸੀਂ ਤਾਂ ਹੁਣ ਇੱਕ ਸਮਝ ਰੱਖਿਆ ਵੀ ਚੱਲ ਬੈਠਾ ਉਰੇ ਬੋਲੀ ਜਾਂਦਾ। ਉਹ ਮੈਂ ਤਾਂ ਜਿਹਨੂੰ ਕਹਿਣਾ ਅਗਲਾ ਕਹਿੰਦਾ ਭਈ ਇਹ ਲੜਦਾ ਹੈ। ਉਹ ਸੱਚੀ ਗੱਲ ਕਹੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਜੇ ਕਹਿਣਾ ਤਾਂ ਅਗਲੇ ਨੂੰ ਮਿਰਚਾਂ ਲੱਗਦੀਆਂ ਨੇ। ਉਹ ਸਾਰਾ ਦਿਨ ਫੋਨ ਤੇ ਚੰਬੜੇ ਰਹਿੰਦੀਆਂ, ਪਤਾ ਨਹੀਂ ਅੰਦਰੇ ਕੀ ਕਰੀ ਜਾਂਦੀਆਂ ਕੀ ਨਾ, ਸਾਰਾ ਦਿਨ।
ਕੋਈ ਨਾ, ਮੈਂ ਕਹਿ ਦੂੰਗਾ ਬਾਪੂ, ਫੜਾ ਜਾਇਆ ਕਰੂਗੀ ਟਾਈਮ ਨਾਲ ਮੈਨੂੰ।
ਉਹ ਭਾਈ ਤੂੰ ਨਾ ਉਹ ਕਹੀਂ, ਫੇਰ ਲੜਾਈ ਬਣੂਗੀ, ਫੇਰ ਤੈਨੂੰ ਕਹੂ ਵੀ ਤੇਰੇ ਪਿਓ ਨੇ ਉਂਗਲ ਲਾਤੀ।
ਐਂ ਕਹਿੰਦੀ ਆ ਤੈਨੂੰ?
ਹੋਰ, ਉਹ ਤਾਂ ਭਾਈ ਮੂੰਹ ਤੇ ਬਥੇਰਾ ਚੁੱਪ ਕੁਛ ਬੋਲਦੀਆਂ ਨੇ, ਸਾਰੀ ਬੋਲਦੀਆਂ, ਮੈਨੂੰ ਤਾਂ ਅੱਜ ਫੌਜਣ ਲੜ ਕੇ ਗਈ ਐ।
ਮੇਰੇ ਵਾਲੀ
ਮੈਂ ਕਹਿਤਾ ਮਾ ਉਹ ਤਾਂ ਹਜੇ ਭਾਈ ਮੈਂ ਤਾਂ ਡਰਦਾ, ਮੈਂ ਤਾਂ ਕੁਛ ਬੋਲਦਾ ਹੀ ਨਹੀਂ, ਉਹਦਾ ਐ ਨਹੀਂ ਪਤਾ ਕੀ ਕਹਦੇ ਫੇਰ।
ਮੇਰੇ ਨਾਲ ਕੁਛ ਬੋਲਿਆ? ਐਂ ਤਾਂ ਕਾਹਨੂੰ ਕਹਿੰਦੀ ਆ।
ਉਹ ਕੋਈ ਪਤਾ ਨਹੀਂ ਇਹਨਾਂ ਦਾ ਭਾਈ।
ਹੁਣ ਉਹਨੂੰ ਤਾਂ ਕੁਛ ਕਹਿ ਵੀ ਨਹੀਂ ਸਕਦਾ ਫੌਜਣ ਨੂੰ ਤਾਂ ਦੇਖ।
ਉਹ ਫੌਜਣ ਨੂੰ ਤਾਂ ਨਹੀਂ ਕਹਿੰਦੇ। ਉਹ ਮੈਂ ਤਾਂ ਉਹਨੂੰ ਐ ਭਾਈ ਮੇਰਾ ਕਿਹੜਾ ਉਰੇ ਬੰਦਾ ਹੈ ਵੀ ਜਿਹੜਾ ਮੈਨੂੰ ਰੋਕ ਲੂਗਾ ਜਾਂ ਮੈਨੂੰ ਦੇਖ ਲੂਗਾ।
ਜੇ ਮੇਰੇ ਲਈ ਕੁਛ ਕਹਿੰਦੀ ਆ ਤਾਂ ਦੱਸ।
ਹੁਣ ਆਪਣਾ ਚੁੱਪ ਭਲੀ ਐ, ਆਪਣੀ ਤਾਂ ਚੁੱਪ ਭਲੀ ਐ।
ਚਲੋ ਬਾਈ ਨਾਲ ਵੀ ਕਰੂੰਗਾ ਗੱਲ ਮੈਂ। ਉਹ ਵੀ ਕਹਿ ਦੂੰਗਾ ਥੋੜਾ ਉਹਨੂੰ, ਬਾਈ ਨਾਲ ਕਰ ਲੂੰਗਾ ਗੱਲ ਮੈਂ।
ਉਹ ਕਹੂਗਾ ਬਾਪੂ ਕਿਹੜਾ ਘੱਟ ਹੈ ਤੂੰ, ਉਹ ਕਿਹੜਾ ਘੱਟ ਹੈ, ਉਹ ਤਾਂ ਮੈਨੂੰ ਹੀ ਕਹੂਗਾ ਵੀ ਤੂੰ ਭਾਈ ਉਹਦਾ ਉਹ ਕਰ ਲਿਆ ਕਰ, ਚੁੱਪ ਕਰ ਜਾ ਕਰ।
ਚੱਲ ਤੂੰ ਐਂ ਕਰ, ਮੇਰੇ ਨੂੰ ਕਹਿ ਦਿਆ ਕਰ ਜਿਹੜਾ ਕੋਈ ਚੀਜ਼ ਚਾਹੀਦੀ ਹੁੰਦੀ ਆ।
ਉਹ ਮੈਂ ਤਾਂ ਗਲਾ ਬੈਠ ਜਾਂਦਾ ਮੇਰਾ ਹਾਕਾਂ ਮਾਰਦੇ ਦਾ, ਫੇਰ ਵੀ ਕੋਈ ਅੰਦਰੋਂ ਨਿਕਲਦਾ ਹੈਗਾ ਵੀ ਆ ਕੇ ਭਾਈ ਪੁੱਛ ਤਾਂ ਲਈ ਵੀ ਕੀ ਗੱਲਬਾਤ ਹੈ, ਕੀ ਚਾਹੀਦਾ।
ਚੱਲ ਬਾਪੂ, ਤੂੰ ਵੀ ਨਾ ਗੱਲ ਦਿਲ ਤੇ ਲਾਇਆ ਕਰ। ਉਹ ਚਾਹ ਪਾਣੀ ਦੀ ਗੱਲ ਹੀ ਆ, ਕੋਈ ਨਾ ਮੈਂ ਕਹਿ ਦੂੰਗਾ, ਦੇ ਦਿਆ ਕਰੂਗੀ। ਲੈ ਹੁਣ ਤੂੰ ਹੀ ਰਹਿ ਸਾਡੇ ਕੋਲੇ, ਤੇਰੀ ਨੀ ਸੇਵਾ ਕਰਾਂਗੇ ਹੋਰ ਕਿਹਦੀ ਕਰਾਂਗੇ? ਤੇ ਫਿਰ ਚੱਲ ਨਹੀਂ ਰਹੀ ਹੁਣ।
ਉਹ ਵਧੀਆ ਭਾਈ ਉਹ ਟਾਈਮ ਨਾਲ ਤੁਰ ਗਈ। ਉਹ ਜੇ ਆਹ ਹਾਲਾਤ ਹੁੰਦੇ ਉਹ ਵੀ ਉਰੀ ਰੁਲੀ ਜਾਂਦੀ, ਨਾਲੇ ਜਿਵੇਂ ਮੈਂ ਰੁਲਦਾ ਕਿਹੜਾ ਕੋਈ ਪੁੱਛਦਾ ਹੈ, ਨਾ ਚਾਹ ਨਾ ਪਾਣੀ।
ਬਾਪੂ, ਹੁਣ ਤੂੰ ਵੀ ਨਾ ਐ ਮਾੜੀ ਮਾੜੀ ਗੱਲ ਕਰਾਇਆ ਕਰ ਯਾਰ। ਕੋਈ ਨਾ, ਹੁਣ ਕਹਿ ਦੂੰਗਾ ਉਹਨੂੰ ਮੈਂ, ਤੈਨੂੰ ਸਹੀ ਚਾਹ ਪਾਣੀ ਦੇ ਦਿਆ ਕਰਨਗੇ, ਕੋਈ ਨਾ।
ਉਹ ਮੈਂ ਕਹਿੰਦਾ ਤੈਨੂੰ ਤਾਂ ਹੀ ਤਾਂ ਮੈਂ ਦੱਸਦਾ ਨਹੀਂ, ਉਹ ਮੈਨੂੰ ਐ ਹੁੰਦਾ ਤੇਰੇ ਘਰੇ ਲੜਾਈ ਪਊਗੀ। ਉਹ ਭਾਈ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਆਪਦੇ ਘਰੇ।
ਉਹੀ ਤਾਂ ਮੈਂ ਕਹਿਣਾ ਬਾਪੂ,
ਮਾੜੀ ਮਾੜੀ ਗੱਲ ਦੀ ਫਿਰ ਚੈਂ ਚੈਂ ਹੁੰਦੀ ਐ, ਫਿਰ ਤੈਨੂੰ ਮਾੜਾ ਚੰਗਾ ਬੋਲਦੀਆਂ ਨੇ, ਫਿਰ ਮੈਥੋਂ ਨਹੀਂ ਜਾਇਆ।
ਉਹੀ ਤਾਂ ਮੈਂ ਕਹਿਣਾ, ਹੁਣ ਰੋਜ਼ ਤਾਂ ਕੁੱਟ ਵੀ ਨਹੀਂ ਸਕਦਾ ਉਹਨੂੰ ਮੈਂ। ਐ ਰੋਜ਼ ਕੁੱਟਣ ਲੱਗ ਗਏ ਤਾਂ ਅਗਲੀ ਪੇਕੇ ਵਗ ਜੂਗੀ ਉੱਥੇ।
ਨਾ ਨਾ, ਕੁੱਟ ਕੇ ਕਾਹਨੂੰ, ਜਿਹਨੇ ਸਮਝਣਾ ਮੂੰਹ ਨਾਲ ਸਮਝ ਜੂ, ਉਹ ਨਹੀਂ ਜਿਹਨੇ ਨਹੀਂ ਸਮਝਣਾ ਉਹਨੂੰ ਕੁੱਟ ਜਿੰਨਾ ਮਰਜ਼ੀ ਕੁੱਟੀ ਜਾ।
ਉਹੀ ਕਹਿਣਾ, ਕੋਈ ਨਾ ਮੈਂ ਸਮਝਾ ਦੂੰਗਾ, ਤੂੰ ਬਾਹਲੀ ਗੱਲ ਦਿਲ ਤੇ ਨਾ ਲਾਇਆ ਕਰ। ਚਾਹ ਪਾਣੀ ਵੀ ਕੋਈ ਨਾ।
ਹੱਥ ਨੇ ਜਿਹੜੀ ਰੋਟੀ ਹੁੰਦੀ ਹੈ ਉਹ ਜਮੀ ਸੁੱਕੀ ਹੁੰਦੀ ਹੈ, ਲੈ ਮਾੜਾ ਮੋਟਾ ਤੇਲ ਤੂਲ ਲਾ ਦੇ ਸੁੱਖ ਨਾਲ ਆਪਣੇ ਡੰਗਰ ਨੇ।
ਕੋਈ ਨਾ, ਮੈਂ ਦੇਸੀ ਘਿਓ ਲੈ ਕੇ ਲਿਆ ਦੂੰਗਾ ਬਸ। ਲੈ ਮੈਂ ਤਾਂ ਤੈਨੂੰ ਕਰਦੀ ਤੂੰ ਸਾਰਿਆਂ ਨੂੰ ਵਿੱਚ ਲਿਆ ਹੋਣਾ ਤੂੰ ਤਾਂ ਵੀ ਤੁਸੀਂ ਕਰਦੇ ਨੀ, ਤੂੰ ਐ ਨਹੀਂ ਕਰਦੇ।
ਚੱਲ ਭਾਈ, ਉਹ ਤੂੰ ਤਾਂ ਕਰਦਾ, ਤੂੰ ਤਾਂ ਕਰਦਾ, ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਚੱਲ ਮੇਰਾ ਛੋਟਾ ਮੁੰਡਾ ਤਾਂ ਕਰਦਾ।
ਤੇ ਸਾਰਿਆਂ ਚ ਤਾਂ ਮੈਂ ਵੀ ਆ ਜਾਂਦਾ।
ਉਹ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੂੰ ਨਹੀਂ ਕਰਦਾ, ਮੈਂ ਤਾਂ ਸਾਰਿਆਂ ਨੂੰ ਕਹਿਣਾ ਆਹ ਜਿਹੜਾ ਮਿਲਦਾ ਮੈਂ ਤਾਂ ਕਹਿੰਦਾ ਭਾਈ ਮੇਰਾ ਜਿੰਨਾ ਛੋਟਾ ਕਰਦਾ ਕੋਈ ਨਹੀਂ ਕਰਦਾ।
ਹਾਂ, ਬਸ ਫਿਰ ਤੂੰ ਮੇਰੇ ਮੂੰਹ ਨੂੰ ਚੁੱਪ ਕਰ ਜਾਏਗਾ।
ਉਹ ਮੈਂ ਤਾਂ ਚੁੱਪਿਆ ਭਾਈ।
ਉਹਨਾਂ ਨੂੰ ਵੀ ਕਹਿ ਦੂੰਗਾ ਮੈਂ, ਉਹ ਵੀ ਸੰਭਾਲ ਕੇ ਬੋਲਿਆ ਕਰਨਗੇ, ਤੂੰ ਵੀ ਮਾੜਾ ਜਿਹਾ ਰੈਸਟ ਕਰ ਲਿਆ ਕਰ। ਠੀਕ ਹੈ,
ਉਹ ਚੱਲ ਆਪਾਂ ਤਾਂ ਬੋਲਦੇ ਹੀ ਨਹੀਂ ਹੈਗੇ, ਮੈਂ ਤਾਂ ਇਹ ਬਸ ਤੂੰ ਐ ਕਹਦੇ ਵੀ ਚਾਹ ਪਾਣੀ ਟਾਈਮ ਤੇ ਫੜਾ ਦਿਆ ਕਰੋ। ਉਹ ਮੈਂ ਕੀ ਬੋਲ ਕੇ ਲੈਣਾ, ਕਬੀਲਦਾਰੀ ਤੁਹਾਡੀ ਆ ਭਾਈ, ਜਿਵੇਂ ਮਰਜ਼ੀ ਕਰੋ।
ਬਸ ਕੋਈ ਨਾ, ਉਹ ਤਾਂ ਮੈਂ ਕਹਿ ਦੂੰਗਾ। ਕੋਈ ਨੀ।
ਕੀ ਰੀਲਾਂ ਦਾ ਵੀ ਬਣਿਆ ਪਿਆ।
ਉਹ ਇੱਥੇ ਬੈਠੀ ਫੋਨ ਦੇਖੀ ਨਹੀਂ ਆ, ਉਹ ਬਾਪੂ ਨੂੰ ਲੜੀ ਜਾਂਦਾ ਬੈਠੇ ਨੂੰ ਉੱਥੇ।
ਆ ਗਏ ਤੁਸੀਂ? ਹੁਣ ਕੀ ਕਹਿੰਦਾ ਤੇਰਾ ਬਾਪੂ? ਇਹ ਨਾ ਲੋਟ ਆਇਆ ਬੂ ਮੈਂ ਮਰ ਜਾ। ਪਤਾ ਨਹੀਂ ਕਿਹੋ ਜਿਹਾ ਬੁੜਾ ਤੁਹਾਡਾ, 5 ਮਿੰਟ ਨਹੀਂ ਚੁੱਪ ਕਰਦਾ ਹੈਗਾ।
ਲੋਟ ਲੋਟ ਆਉਣ ਤੁਹਾਨੂੰ ਕੀ ਕਹਤਾ ਉਹਨੇ?
ਕਹਿੰਦਾ ਕੀ ਨਹੀਂ ਉਹ ਬਖਸ਼ਦਾ ਕਿਸੇ ਨੂੰ? ਪਹਿਲਾਂ ਵਿਚਾਰੀ ਉਹ ਜਵਾਕੜੀ ਨੂੰ ਲੜ ਕੇ ਹਟਿਆ, ਨਾਲੇ ਉਹ ਚਾਹ ਬਣਾ ਕੇ ਦਿੰਦੀ ਹੈ, ਨਾਲੇ ਉਹ ਰੋਟੀ ਫੜਾਉਂਦੀ ਹੈ, ਫਿਰ ਵੀ ਉਹ ਮਾੜੀ ਹੈ।
ਹੌਲੀ ਬੋਲ ਪਾ।
ਮੈਂ ਤਾਂ ਚੱਲ ਹੈ ਹੀ ਮਾੜੀ।
ਮੈਨੂੰ 2 ਵਜੇ ਦੀ ਮੰਗੀ ਆ, 5 ਵਜੇ ਚਾਹ ਮਿਲੀ ਆ ਮੈਨੂੰ।
ਮਿਲ ਗਈ ਨਾ, ਸ਼ੁਕਰ ਮਨਾ, ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ। ਅੱਛਾ 12 1 ਵਜੇ ਅਸੀਂ ਉਹਦਾ ਕੰਮ ਨਿਬੇੜ ਕੇ 2 ਮਿੰਟ 2 ਘੰਟੇ ਅਸੀਂ ਸੌ ਕੇ ਜਾਈਏ, ਉਹਦੀ ਹਾਕਾਂ ਮਾਰਨ ਲੱਗ ਜੂਗਾ। ਨਾ ਮੈਨੂੰ ਐਂ ਦੱਸੋ ਜੀ, ਤੁਸੀਂ ਜਦੋਂ ਆਪਦੇ ਕੰਮ ਤੇ ਜਾਂਦੇ ਹੋ, ਤੁਹਾਨੂੰ 1 ਵਜੇ ਬ੍ਰੇਕ ਹੁੰਦੀ ਹੈ, ਲੰਚ ਬ੍ਰੇਕ ਘੰਟਾ, ਤੁਸੀਂ ਲੰਚ ਬ੍ਰੇਕ 'ਚ ਕੰਮ ਕਰਦੇ ਹੋ? ਅਸੀਂ ਵੀ ਸਾਰੇ ਦਿਨ ਦੇ ਕੰਮ ਕਰਕੇ 2 ਘੰਟੇ ਪੈਣਾ ਹੁੰਦਾ, ਉਹਦੀਆਂ ਉਹ ਹਾਕਾਂ ਮਾਰਨ ਲੱਗ ਜਾਂਦਾ ਚਾਹ ਵਾਸਤੇ। ਕਿੱਡੀ ਕੁ ਗੱਲ ਹੈ ਜੇ 2 ਘੰਟੇ ਲੇਟ ਮਿਲ ਜੂਗੀ, ਤੂੰ ਸੋ ਜਾ ਆਰਾਮ ਨਾਲ।
ਮੈਂ ਕੀ ਕਰਾਂ ਹੁਣ?
ਤੇ ਮੈਨੂੰ ਆ ਕੇ ਸੁਣਾਉਣ ਦੀ ਕੀ ਲੋੜ ਹੈ?
ਤੈਨੂੰ ਹੀ ਕਹੂੰਗਾ ਮੈਂ ਹੁਣ ਤਾਂ, ਉਹਨੂੰ ਤਾਂ ਕਹਿਣ ਨੂੰ ਆਇਆ ਮੈਂ, ਤੈਨੂੰ ਹੀ ਕਹੂੰਗਾ।
ਜਿਸ ਹਿਸਾਬ ਨਾਲ ਤੁਹਾਡੇ ਲੱਛਣ ਆ ਨਾ, ਮੈਨੂੰ ਲੱਗਦਾ ਮੈਨੂੰ ਤਾਂ ਪੇਕੇ ਜਾਣਾ ਚਾਹੀਦਾ, ਫਿਰ ਦੇਖਦੇ ਆ ਕਿਹੜਾ ਤੈਨੂੰ ਚਾਹ ਫੜਾ ਦੂ, ਕਿਹੜਾ ਉਹਨੂੰ ਫੜਾ ਦੂ।
ਚੱਲ ਪੇਕੇ ਤਾਂ ਨਾ ਜਾ, ਮੈਂ ਤਾਂ ਤੈਨੂੰ ਐਂ ਕਹਿਣਾਗਾ, ਜਦੋਂ ਮਾੜੀ ਜਿਹੀ ਗੱਲ ਹੁੰਦੀ ਤਾਂ ਸੁਣ ਲਿਆ ਕਰ ਥੋੜੀ ਜਿਹੀ, ਉਹਨੂੰ ਚਾਹ ਦੇ ਦਿਆ ਕਰ, ਪਾਣੀ ਦੇ ਦਿਆ ਕਰ, ਇਹਨੇ ਕਿੰਨਾ ਬੰਦਾ ਖੁਸ਼ ਹੋਇਆ।
ਸੁਣਨ ਵਾਲੀ ਗੱਲਾਂ ਨਹੀਂ ਨਾ ਕਰਦਾ ਉਹ, ਕੰਨ ਚੋਂ ਖੂਨ ਕੱਢਣ ਵਾਲੀਆਂ ਗੱਲਾਂ ਕਰਦਾ ਹੈ। ਸੁਣ ਨਹੀਂ ਸਕਦਾ ਨਾਰਮਲ ਬੰਦਾ।
ਇੰਨੇ ਤਾਂ ਤੂੰ ਵੀ ਨਾ ਬੋਲ, ਇੰਨਾ ਤਾਂ ਕੁਝ ਬੋਲਦਾ ਵੀ ਨੀ ਹੋਣਾ ਉਹ, ਜਿੰਨਾ ਕਹਿਤਾ ਤੂੰ।
ਹੂੰ ਹੂੰ ਆਪਦਾ ਬਾਪੂ ਤਾਂ ਚੰਗਾ ਹੀ ਲੱਗਦਾ, ਦੂਜੇ ਮਾੜੇ ਲੱਗਦੇ ਹੁੰਦੇ ਆ ਅਸਲ 'ਚ ਤਾਂ।
ਆਪਦਾ ਬਾਪੂ ਕਿੱਥੇ? ਬਾਪੂ ਨਹੀਂ ਹੈਗਾ?
ਮੈਂ ਇਹ ਨਹੀਂ ਕਹਿੰਦੀ ਹੈਗੀ, ਫਿਰ ਉਹ ਵੀ ਥੋੜਾ ਬਹੁਤ ਦੇਖ ਕੇ ਬੋਲ ਲੈ। ਵੱਡੇ ਨੇ, ਅਸੀਂ ਇੱਜ਼ਤ ਕਰਦੇ, ਉਹਨਾਂ ਦਾ ਮਤਲਬ ਇਹ ਥੋੜੀ ਹੈ ਇਹ ਕੁੜੀਏ, ਇਹ ਨੂੰਹੇ, ਆਹ ਕੀ ਮਤਲਬ ਹੁੰਦਾ?
ਉਹ ਤੈਨੂੰ ਇਹ ਕੁੜੀ ਕਹੂਗਾ, ਹੋਰ ਕੀ ਕਹੂਗਾ ਤੈਨੂੰ?
ਤੂੰ ਕਹਦੇ ਪੁੱਤ, ਗੁੱਡੀ, 100 ਸ਼ਬਦ ਹੁੰਦੇ ਆ। ਮੇਰਾ ਬਾਪੂ ਤੇ ਮੇਰੀ ਭਰਜਾਈ ਨੂੰ ਕੋਈ ਨਹੀਂ ਐ ਬੋਲਦਾ।
ਚੱਲ ਮੇਰੀ ਗੱਲ ਸੁਣ, ਮੈਂ ਉਹਨੂੰ ਕਹਿ ਕੇ ਆਇਆਗਾ ਵੀ ਕੋਈ ਨਾ ਸਮਝਾ ਦੂੰਗਾ ਮੈਂ ਥੋੜਾ ਦੋ ਤਿੰਨ ਦਿਨ।
ਲਾਤੀਆਂ ਲੁੱਤੀਆਂ, ਲਾਤੀਆਂ ਲੁੱਤੀਆਂ, ਆਹੀ ਆਉਂਦਾ ਬਸ। ਪਹਿਲਾਂ ਤੇਰੀ ਮਾਂ ਇਹੋ ਜਿਹੀ ਸੀਗੀ, ਉਹ ਤਾਂ ਸੁੱਖ ਨਾਲ ਟਾਈਮ ਨਾਲ ਵਗ ਗਈ।
ਦੋ ਤਿੰਨ ਦਿਨ ਠੀਕ ਰਹਿ ਜਾ ਉਹਦੇ ਨਾਲ ਮਾੜਾ ਜਾ, ਇੰਨੇ ਕਿਨਾ ਮੇਰੀ ਰਹਿ ਜੂਗੀ ਵੀ ਹਾਂ ਸੁਣਦੀ ਆ ਮੁੰਡੇ ਦੀ ਗੱਲ।
ਨਾ ਮੁੰਡਾ ਤਾਂ ਵੀ ਡੀਸੀ ਲੱਗਿਆ ਨਾ ਇੱਥੇ, ਸੁਣਦੀ ਆ ਮੁੰਡੇ ਦੀ ਗੱਲ, ਮੁੰਡੇ ਨੇ ਰਾਣੀ ਹਾਰ ਕਰਾਤਾ ਮੈਨੂੰ।
ਉਹ ਚੰਗਾ ਕਰਾ ਦੂੰਗਾ ਰਾਣੀ ਹਾਰ, ਸਾਰਾ ਦਿਨ ਰਾਣੀ ਹਾਰ ਦੀ ਹੋਈ ਰਹਿੰਦੀ ਆ, ਮੂੰਹ ਇਹਦਾ ਰਾਣੀ ਹਾਰ ਵਾਲਾ।
ਹੁਣ ਮੇਰਾ ਮੂੰਹ ਪਰਖਦਾ ਹੈ, ਜਦੋਂ ਵਿਆਹਣ ਗਿਆ ਸੀ ਉਦੋਂ ਵੀ ਆਹੀ ਮੂੰਹ ਸੀਗਾ। ਬਸ ਕਰ, ਤੁਹਾਡੇ ਘਰੇ ਆ ਤਾਂ ਗਈ ਮੈਂ, ਤੁਹਾਡੇ ਘਰੇ ਤਾਂ ਧੱਕਿਆ ਕੁੱਤਾ ਨਹੀਂ ਵੜਦਾ।
ਪਰ ਕਿਉਂ ਤੂੰ ਟੱਬਰ ਪਰਖਣ ਲੱਗ ਜਾਂਦੀ ਆ? ਜਿਹੜੀ ਗੱਲ ਕਹੀ ਤੂੰ ਕਰ ਲਿਆ ਕਰ, ਕਿ ਛਿੱਤਰ ਭੁੱਲ ਗਈ ਖਾਤੇ ਹੋਏ।
ਅੱਛਾ, ਹੁਣ ਉਹਨੇ ਲੁੱਤੀਆਂ ਲਾ ਤੇ ਹੁਣ ਤੂੰ ਮੈਨੂੰ ਕੁੱਟੇਗਾ? ਉਹ ਮੈਂ ਪਹਿਲਾਂ ਹੀ ਸੀਟੀ ਖਾ ਲੈਂਦੀ ਸੀ, ਹੁਣ ਨਹੀਂ ਖਾਂਦੀ ਮੈਂ ਤੇਰੇ ਤੋਂ ਛਿੱਤਰ, ਹੱਥ ਵੀ ਨਾ ਲਾ ਦੀ, ਸੋਚ ਜੀ ਆਪਦਾ।
ਮੈਂ ਤੈਨੂੰ ਕੁੱਟੂਗਾ, ਮੈਂ ਤੈਨੂੰ ਸਮਝਾਉਣ ਆਇਆਗਾ।
ਆਏ ਸਮਝਾਉਂਦੇ ਹੁੰਦੇ ਆ।
ਗੱਲ ਪੈਣ ਲੱਗੀ ਤਾਂ ਪਹਿਲੀ।
ਤੁਸੀਂ ਕੰਮ ਤੋਂ ਆਏ ਹੋ, ਦੋ ਚੱਜ ਦੀਆਂ ਗੱਲਾਂ ਤਾਂ ਕੀ ਕਰਨੀਆਂ, ਆਪਦੇ ਪਿਓ ਦੀਆਂ ਚੁਗਲੀਆਂ ਸੁਣ ਕੇ ਆ ਕੇ ਇੱਥੇ ਮੇਰੇ ਤੇ ਰੋਬ ਝਾੜੀ ਜਾਂਦੇ ਹੋ। ਦੇ ਦੂੰਗੀ ਚਾਹ ਪਾਣੀ, ਅੱਗੇ ਕਿਹੜਾ ਮੈਂ ਦਿੰਦੀ ਨਹੀਂ ਹੈਗੀ ਚਾਹ ਪਾਣੀ।
ਆਹੀ ਗੱਲ ਸੀਗੀ, ਪਹਿਲੀ ਕਹਿ ਦਿੰਦੀ।
ਜਿਹੇ ਜਿਹਾ ਪਿਓ ਉਹੇ ਜਿਹਾ ਪੁੱਤ, ਜਿਹੇ ਜੀ ਕੋਕੋ ਉਹੇ ਜਿਹੇ ਬੱਚੇ, ਸਹੀ ਕਿਹਾ।
ਚੰਗਾ ਯਾਰ, ਚੰਗਾ, ਮੈਨੂੰ ਤਾਂ ਪੱਕਾ ਲੱਗਦਾ ਹੁਣ ਕੁਛ।
ਦੇਖ ਲੈ, ਮੇਰੇ ਹੱਥੋਂ ਹੀ ਪੀਣੀ ਹੈ, ਮੂੰਹ ਪਰਖਦਾ ਸੀ ਮੇਰਾ।
ਚੰਗਾ ਲਿਆ ਦੇ, ਚੰਗਾ ਲਿਆ ਦੇ।
ਵੱਡਾ ਆਇਆ।
ਹੈਲੋ, ਤੁਸੀਂ ਕਦੇ ਫੋਨ ਵੀ ਚੱਕ ਲਿਆ ਕਰੋ ਮੇਰਾ। ਕਿੰਨੇ ਫੋਨ ਕੀਤੇ ਸੀ ਮੈਂ ਤੁਹਾਨੂੰ ਰਾਤ ਨੂੰ, ਨਹੀਂ ਚੱਕਿਆ। ਅੱਛਾ ਕੋਈ ਨਹੀਂ, ਹੁਣ ਡਿਊਟੀ ਪਿਆਰੀ ਹੋ ਗਈ ਨਾ ਤੁਹਾਨੂੰ ਮੇਰੇ ਤੋਂ, ਉੱਥੇ ਜਾ ਕੇ ਨਾ ਬਸ ਭੁੱਲ ਹੀ ਜਾਇਆ ਕਰੋ ਤੁਸੀਂ ਮੈਨੂੰ। ਚਲੋ ਚੰਗਾ ਠੀਕ ਹੈ, ਕੋਈ ਨਹੀਂ, ਉਹ ਮੈਂ ਸਮਝਦੀ ਹਾਂ ਵੀ ਤੁਹਾਨੂੰ ਕੰਮ ਹੁੰਦਾ, ਪਰ ਥੋੜਾ ਬਹੁਤਾ ਟਾਈਮ ਤਾਂ ਮੇਰੇ ਲਈ ਵੀ ਕੱਢ ਲਿਆ ਕਰੋ। ਇੱਥੇ ਵੀ ਬਸ ਠੀਕ ਹੀ ਹੈ ਸਭ। ਯਾਰ ਗੁੱਸੇ ਨਹੀਂ ਹੈਗੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਤੁਹਾਡਾ ਪਿਓ ਹੀ ਹੈ ਸਾਰੇ ਸਿਆਪੇ ਦੀ ਜੜ, ਤੁਹਾਨੂੰ ਨਹੀਂ ਪਤਾ ਹੈਗਾ। ਜੇ ਤਾਂ ਘਰੇ ਹੋ ਫਿਰ ਤਾਂ ਪਤਾ ਲੱਗੇ ਵੀ ਘਰੇ ਹੁੰਦਾ ਕੀ ਕੁਛ ਹੈਗਾ।
ਬਸ ਰਹਿਣ ਦੋ, ਤੁਸੀਂ ਉੱਥੇ ਬੈਠੇ ਹੋ ਨਾ ਤਾਂ ਨਹੀਂ ਤੁਹਾਨੂੰ ਪਤਾ ਲੱਗਦਾ। ਜੇ ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸਣ ਤੇ ਆ ਗਈ ਨਾ, ਤਾਂ ਤੁਸੀਂ ਖੁਦ ਕਹੋਗੇ ਵੀ ਮੇਰੇ ਕੋਲ ਆ ਜਾ। ਪਹਿਲਾਂ ਮੈਨੂੰ ਐਂ ਦੱਸੋ, ਤੁਹਾਡੀ ਡਿਊਟੀ ਸ਼੍ਰੀਨਗਰ ਹੀ ਹੈ ਨਾ? ਮੈਨੂੰ ਵੀ ਨਾਲ ਲੈ ਜਾਓ ਨਾ, ਨਾਲੇ ਮੈਂ ਸ਼੍ਰੀਨਗਰ ਘੁੰਮ ਲੂੰਗੀ। ਲੈ ਦੇਖੀ ਕਿਵੇਂ ਬਹਾਨੇ ਬਣਾਉਂਦੇ ਆ। ਕੋਈ ਨਹੀਂ ਫਿਰ। ਐਂ ਕਾਹਤੋਂ ਕਰਦੇ ਹੁੰਦੇ ਹੋਗੇ ਤੁਸੀਂ? ਮੇਰੀ ਗੱਲ ਸੁਣੋ, ਮੇਰਾ ਨਾ ਸੱਚੀ ਇੱਥੇ ਜੀ ਨਹੀਂ ਲੱਗਦਾ ਹੈਗਾ। ਮੈਂ ਇਕੱਲੀ ਜਿਹੀ ਬੈਠੀ ਰਹਿੰਦੀ ਹਾਂ ਕਿ ਸਾਰਾ ਦਿਨ ਬੋਰ ਹੋ ਜਾਂਦੀ ਹਾਂ। ਮੈਨੂੰ ਨਹੀਂ ਪਤਾ ਹੈਗਾ, ਛੇਤੀ ਆ ਜਿਓ ਬਸ ਘਰ। ਹੁਣ ਨਾ ਹੋਰ ਬਹਾਨੇ ਨਹੀਂ ਚੱਲਣੇ। ਰੋਜ਼ ਕਹਿ ਦਿੰਦੇ ਹੋਗੇ ਵੀ ਬਸ ਅਗਲੇ ਮਹੀਨੇ ਆਊਂਗਾ, ਅਗਲੇ ਮਹੀਨੇ ਆਊਂਗਾ, ਮਹੀਨਾ ਹੀ ਨਹੀਂ ਆਉਣ ਚ ਆਉਂਦਾ ਤੁਹਾਡਾ। ਚਲੋ ਠੀਕ ਆ, ਪੱਕਾ ਹੁਣ ਵਾਅਦਾ ਕਰਦੇ ਹੋ ਨਾ? ਬਸ ਠੀਕ ਆ, ਛੇਤੀ ਆ ਜਿਓ। ਚਲੋ ਠੀਕ ਆ, ਨਾਲੇ ਧਿਆਨ ਰੱਖਿਓ। ਇੱਕ ਤਾਂ ਨਾ ਇਹਨਾਂ ਨੂੰ ਕਹੇਦਾ ਵੀ ਕੋਈ ਫਾਇਦਾ ਨਹੀਂ, ਮੈਨੂੰ ਪਤਾ ਬਹਾਨਾ ਹੀ ਬਣਾਇਆ ਹਲੇ ਵੀ, ਇਹਨੇ ਕਿੱਥੇ ਮੁੜਨਾ ਛੇਤੀ। ਇੱਥੇ ਤਾਂ ਮੈਨੂੰ ਹੀ ਝੱਲਣਾ ਪੈਣਾ ਸਾਰਾ ਕੁਝ। ਬੁੜੇ ਜਿਹੇ ਨੇ ਨਾ ਸਿਆਪਾ ਪਾ ਰੱਖਿਆ ਹੈਗਾ, ਪਤਾ ਨਹੀਂ ਕਦੋਂ ਜਾਨ ਛੁੱਟੂਗੀ ਇਹ ਤੋਂ।
ਐਂ ਤਾਂ ਨਹੀਂ ਸਰਦਾ ਹੈਗਾ, ਕਰਨਾ ਤਾਂ ਕੁਛ ਪਊਗਾ। ਜੇ ਕੁਛ ਨਾ ਕਰਿਆ, ਐਂ ਤਾਂ ਤੇਰੀ ਜ਼ਿੰਦਗੀ ਐਂ ਰੁੱਲ ਜੂਗੀ। ਨਾ ਤੈਨੂੰ ਕਿਸੇ ਨੇ ਪਾਣੀ ਪੁੱਛਣਾ ਹੈ, ਨਾ ਤੈਨੂੰ ਕੁਛ ਰੋਟੀ ਦੇਣੀ। ਐਂ ਕਰ, ਕੋਈ ਲਾ ਸਕੀਮ, ਐਂ ਤਾਂ ਫਿਰ ਕੰਮ ਚੱਲਣਾ ਨਹੀਂ। ਲਾਉਣਾ ਕੋਈ ਸਕੀਮ, ਸਕੀਮ ਲਾ ਕੇ ਇਹਨਾਂ ਨੂੰ ਕਰਦਾ ਮੁੱਠੀ 'ਚ ਮੈਂ, ਫੇਰ ਪੁੱਛੂ ਇਹਨਾਂ ਨੂੰ। ਕਰਦਾ ਮੈਂ ਸਕੀਮ ਲਾਉਣਾ। ਐਂ ਤਾਂ ਆਪਣੀ ਜ਼ਿੰਦਗੀ ਬਹੁਤ ਔਖੀ ਹੈ। ਐਂ ਤਾਂ ਇਹਨਾਂ ਨੂੰ ਆਪਾਂ ਨੂੰ ਪੁੱਛਣਾ ਹੀ ਨਹੀਂ, ਨਾ ਰੋਟੀ ਪੁੱਛਣ ਨਾ ਚਾਹ ਪੁੱਛਣ, ਸਾਰਾ ਸਾਰਾ ਦਿਨ ਬੈਠਾ ਰਹਿ। ਕੋਈ ਗੇਮ ਖੇਡਣੀ ਪਊ। ਉਹ ਮੈਂ ਵੀ ਸਾਰੀ ਦੁਨੀਆ ਘੁੰਮੀ ਹੋਈ ਐ, ਇਸੇ ਟਾਈਮ ਚੋਂ ਲੰਘਿਆ ਹੋਇਆ। ਇਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਅਸੀਂ ਜਵਾਨ ਹੋ ਗਏ ਵੀ ਸਾਡੇ ਤੇ ਜਵਾਨੀ ਹੁਣ ਆ ਗਈ। ਮੈਂ ਵੀ ਇਹਨਾਂ ਨੂੰ ਦੱਸੂਗਾ ਵੀ ਜਵਾਨੀ ਚੀਜ਼। ਅੱਜ ਦਾ ਟਾਈਮ ਸਾਡੇ ਤੁਹਾਡੇ ਤੇ ਹੈ, ਕੱਲ ਇਹ ਟਾਈਮ ਸਾਡੇ ਤੇ ਵੀ ਲੰਘਿਆ। ਲਾਉਣਾ ਸਕੀਮ। ਉਹ ਸ਼ੇਰਾ, ਉਹ ਮੁੰਡਿਆ ਓਏ, ਉਹ ਮੁੰਡਿਆ।
ਉਹ ਹਾਂ ਬਾਪੂ, ਕੀ ਹੋ ਗਿਆ?
ਉਹ ਕੁਛ ਨਹੀਂ, ਖੁਸ਼ਖਬਰੀ ਹੈ, ਖੁਸ਼ਖਬਰੀ ਹੈ।
ਖੁਸ਼ਖਬਰੀ ਕਾਹਦੀ?
ਉਹ ਮੈਂ ਲਾਟਰੀ ਪਾਈ ਤੀ, ਉਹ ਸਰਪੰਚ ਨੇ ਮੈਨੂੰ ਦੱਸਿਆ।
ਲਾਟਰੀ? ਤੂੰ ਕਦੋਂ ਪਾਇਆ ਲਾਟਰੀ?
ਉਹ ਮੈਂ ਪਾਉਂਦਾ ਰਹਿਣਾ, ਮੈਂ ਕਿਹਾ ਚੱਲ ਕੀ ਪਤਾ ਕਿਸਮਤ ਦਾ।
ਅੱਛਾ।
ਉਹੀ ਗੱਲ ਹੋ ਗਈ। ਉਹ ਕਹਿੰਦੇ ਖਾਸੇ ਪੈਸੇ ਦੀ, ਸਰਪੰਚ ਨੇ ਮੈਨੂੰ ਦੱਸਿਆ, ਕਹਿੰਦਾ ਤੇਰਾ ਨੰਬਰ ਜਿਹਾ ਮਿਲ ਗਿਆ ਉਹਦੇ ਨਾਲ।
ਹਾਂ।
ਹਾਂ, ਕਹਿੰਦਾ ਉਹ ਕਹਿੰਦਾ ਖਾਸੇ ਪੈਸੇ ਦੀ, ਪਤਾ ਨਹੀਂ ਪੰਜ ਪਤਾ ਨਹੀਂ ਕਿੰਨੇ ਦੀ ਕਹਿੰਦਾ ਸੀਗਾ, ਖਾਸੇ ਪੈਸੇ ਜੇ ਦੱਸਦਾ ਸੀ ਮੈਨੂੰ, ਕਹਿੰਦਾ ਖਾਸੇ ਪੈਸੇ ਦੀ ਲੱਗ ਗਈ ਲੋਟਰੀ।
ਅੱਛਾ।
ਹਾਂ।
ਲੈ ਫਿਰ ਚਮਕ ਗਈ ਕਿਸਮਤ ਤਾਂ।
ਕਿਸਮਤ ਚਮਕ ਗਈ। ਮੈਂ ਤਾਂ ਆਪ ਤੈਨੂੰ ਖੁਸ਼ੀ ਦੇ ਮਾਰਾ ਦੱਸਣ ਆਇਆ ਸੀ, ਮੈਂ ਕਿਹਾ ਤੈਨੂੰ ਪਹਿਲਾਂ ਦੱਸਦਾ।
ਚੱਲ ਫਿਰ ਐਂ ਕਰਾਂਗੇ।
ਹਾਂ।
ਇੱਕ ਆਪਾਂ ਗੱਡੀ ਲਿਆਵਾਂਗੇ।
ਗੱਡੀ ਲਿਆ।
ਵਧੀਆ ਜੀ।
ਜਿਹੜੀ ਕਹੇਗਾ ਤੂੰ ਉਹੀ ਲੈ ਲਈਂ ਭਾਈ।
ਬਸ ਠੀਕ ਆ ਫਿਰ। ਇੱਕ ਪੈਸੇ ਕਿੱਥੇ ਲੈਣੇ ਆ ਨਾ?
ਉਹ ਪੈਸੇ ਹਜੇ ਮਹੀਨੇ ਤੱਕ ਆਉਣਗੇ।
ਉਹ ਕਹਿੰਦੇ ਪਤਾ ਨਹੀਂ ਕੋਈ ਪ੍ਰੋਸੈਸ ਪ੍ਰੋਸੈਸ ਜਿਹਾ ਹੁੰਦਾ ਇਹਨਾਂ ਦਾ।
ਅੱਛਾ।
ਹਾਂ, ਉਹ ਪਤਾ ਨਹੀਂ ਕੀ ਕਰਦੇ ਨੇ, ਉਹ ਫੋਟੋਆਂ ਫਟਾਂ ਜਿਹੀਆਂ ਖਿਚਾਉਂਦੇ ਨੇ।
ਚਲ ਉਹ ਤਾਂ ਕੋਈ ਨਾ, ਲੈ ਆਵਾਂਗੇ ਜਦੋਂ ਆਉਣਗੇ।
ਹਾਂ, ਅਖਬਾਰ ਕਬੂਰ ਚ ਵੀ ਕਹਿੰਦੇ ਫੋਟੋ ਲੱਗੂ, ਅਖਬਾਰ ਚ ਕਹਿੰਦੇ ਨੇ।
ਅੱਛਾ।
ਹਾਂ।
ਚੱਲ ਕੋਈ ਨਾ, ਜਦੋਂ ਆਉਣਗੇ ਲੈ ਆਵਾਂਗੇ ਆਪਾਂ।
ਹਾਂ ਹਾਂ ਹਾਂ, ਲੈ ਨਾ ਇਹ ਕਰ, ਮੈਂ ਤਾਂ ਉਹਨੂੰ ਦੱਸ ਦੇ ਨਾ, ਇਹ ਪਾਣੀ ਪੂਣੀ ਭੇਜ ਦੇ।
ਖੁਸ਼ੀ ਦੀ ਗੱਲ ਹੈ ਤਾਂ ਫਿਰ ਪੂਰੀ, ਹੈ ਨਾ? ਹਾਂ, ਦੱਸਦਾ ਮੈਂ।
ਘਰ ਦੇ ਕੰਮ ਕਰ ਕਰਕੇ ਕਰ ਕਰਕੇ ਥੱਕ ਗਈ ਮੈਂ, ਮੇਰੇ ਕੋਲ ਤਾਂ ਮਾਈਕ ਨਹੀਂ ਹੈ।
ਰਾਣੋ, ਰਾਣੋ, ਖੁਸ਼ਖਬਰੀ ਇੱਕ।
ਕੀ?
ਚੱਲਦੀ ਨਾ ਬਾਪੂ ਨੂੰ ਪਾਣੀ ਦੇ ਕੇ ਆ।
ਆ ਖੁਸ਼ਖਬਰੀ ਹੈ ਕੋਈ?
ਉਹ ਗੱਲ ਤਾਂ ਸੁਣ ਲਾ।
ਆਪ ਹੀ ਪਿਆ ਪਾਣੀ ਪੂਣੀ, ਫਿਰ ਤਾਂ ਬਾਪੂ ਨੂੰ ਲੋਟ ਆਂਦਾ। ਹਾਂ।
5 ਕਰੋੜ ਦੇ ਮਾਲਕ ਬਣ ਗਏ ਹੁਣ ਆਪਾਂ। ਆਪਣੇ ਲੋਟਰੀ ਪਈ ਸੀ, ਲੋਟਰੀ ਲੱਗ ਗਈ ਉਹਨੂੰ।
ਕੀ?
ਹਾਂ।
5 ਕਰੋੜ?
ਓਹੋ, ਸਾਰੇ ਦੁੱਖ ਚੱਕੇ ਗਏ ਹੁਣ ਆਪਣੇ।
ਮਜ਼ਾਕ ਤਾਂ ਨਹੀਂ ਕਰੀ ਜਾਂਦਾ?
ਮੈਨੂੰ ਕੀ ਲੋੜ ਆ ਮਜ਼ਾਕ ਕਰਨ ਦੀ? ਤਾਂ ਹੀ ਕਹਿਣਾ ਪਾਣੀ ਦੇ ਦੇ, ਸੇਵਾ ਕਰ ਲਾ ਬਾਪੂ ਦੀ।
ਖੜ ਜਾ, ਚੁੰਡੀ ਵੱਡੀ।
ਸੱਚੀ ਹੈ ਇਹ।
5 ਕਰੋੜ ਆਪਾਂ ਨੂੰ?
ਆਹੋ। ਹਾਂ।
ਹਾਏ ਰੱਬਾ,
ਹੁਣ ਗੱਡੀ ਲਿਆਵਾਂਗੇ ਆਪਾਂ ਕਾਲੇ ਰੰਗ ਦੀ ਪੱਟੀ।
ਹਾਏ ਸੌਖਾ, ਹਾਏ ਹਾਏ, ਮੈਂ ਮਰ ਜਾ, 5 ਕਰੋੜ, ਮੈਂ ਮਰ ਜਾ।
ਹਾਂ। ਇਹ ਕਰ ਬਾ ਸੁਣ ਜੂਗਾ, ਐ ਕਰਕੇ ਚਾਹ ਪਾਣੀ ਦੇ ਆਉਣ ਜਾ ਭੱਜਾ।
ਹਾਂ ਹਾਂ, ਐ ਕਰ, ਸਮੋਸੇ ਫੜ ਕੇ ਲਿਆ ਆਪਾਂ ਕੋਲ।
ਸਮੋਸੇ ਲਿਆਉਣਾ ਮੈਂ।
ਹਾਂ, ਕੀ ਬਾਤ ਹੈ, ਨਜ਼ਾਰਾ ਹੀ ਲਿਆ ਤਾਂ ਬੁੜੇ ਜਿਹੇ ਨੇ। ਦਿਮਾਗ ਤਾਂ ਖਾਸਾ ਹੈ ਇਹ 'ਚ, ਮਤਲਬ 5 ਕਰੋੜ, ਯਕੀਨ ਨਹੀਂ ਆਉਂਦੀ ਮੈਨੂੰ ਤਾਂ। 5 ਕਰੋੜ ਦੀ ਲੋਟਰੀ ਲੱਗ ਗਈ। ਹੁਣ ਬੁੜੇ ਨੂੰ ਬੁੜੇ ਨਹੀਂ, ਬਾਪੂ ਜੀ ਕਹਿਣਾ ਪਊਗਾ। ਚਾਹ 'ਚ ਦੁੱਧ 'ਚ ਪੱਤੀ ਪਾ ਕੇ ਦਿੰਦੀ ਆ, ਚਾਹ ਨਹੀਂ ਬਣਾ ਕੇ ਦਿੰਦੀ ਅੱਜ ਤਾਂ ਬਾਪੂ ਨੂੰ, ਖੁਸ਼ ਹੋ ਜਾਊਗਾ, 2-4 ਕਰੋੜ ਇੱਧਰ ਕਰ ਦੂਗਾ। ਪ੍ਰੀਤ, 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 ਖੜੀ ਹੋ, ਖੜੀ ਹੋ, ਖੜੀ ਹੋ।
ਕੀ ਹੋ ਗਿਆ? ਚੱਕਰ ਲੈਂਗੀ, ਕੀ ਹੋਇਆ ਕੀ?
5 ਕਰੋੜ ਦੀ ਲਾਟਰੀ ਲੱਗੀ ਆ ਆਪਾਂ ਨੂੰ।
ਕੀ?
ਹਾਂ, 5 ਕਰੋੜ, ਹਾਏ ਹਾਏ, ਮੈਂ ਤਾਂ ਗਿਣਤੀ ਥੱਕ ਜੂ।
ਮੇਰੀ ਗੱਲ ਸੁਣ, ਜੇ ਮਜ਼ਾਕ ਕਰ ਰਹੀ ਹੈ ਨਾ ਤਾਂ ਬੇਕਾਰ ਮਜ਼ਾਕ ਆ, ਮੈਂ ਨਹੀਂ, ਮੇਰੇ ਕੰਮ ਕਰਨੇ ਨੇ ਹੋਰ।
ਉਹ ਨਹੀਂ, ਬੇਕਾਰ ਮਜ਼ਾਕ ਨਹੀਂ, ਤੇਰੀ ਸੌ ਬਸ।
ਹਾਏ ਸੱਚੀ?
ਹਾਂ, ਤੈਨੂੰ ਪਤਾ ਤੇਰਾ ਬਾਈ ਦੱਸ ਕੇ ਗਿਆ ਸੀ ਮੈਨੂੰ, ਬਾਪੂ ਨੇ ਲੋਟਰੀ ਭਰੀ ਸੀ ਕੋਈ ਤੇ ਸਰਪੰਚ ਨੇ ਦੱਸਿਆ 5 ਕਰੋੜ ਨਿਕਲੇ ਬਾਪੂ ਨੂੰ।
5 ਕਰੋੜ, 5 ਕਰੋੜ, ਹਾਏ
ਹਾਂ, ਸਾਰੇ ਨਾ ਹੁੰਦਾ ਸੁਣ ਕੇ ਮੈਂ ਤਾਂ ਆਪਣੀ ਸੋਚੀ ਜਾਂਦੀ ਸੀ, ਆਏ ਹਾਏ।
ਤੇ ਗਿਣੇ ਹੀ ਨਹੀਂ ਜਾਣੇ।
ਮੈਂ ਕਹਿੰਦੀ ਆ ਹੁਣ ਨਾ ਬਾਪੂ ਦੇ ਤਾਂ ਅੱਗੇ ਪਿੱਛੇ ਫਿਰਦੀ ਰਿਹਾ ਕਰ, ਕੀ ਖਾਣਾ ਬਾਪੂ, ਕੀ ਪਾਣਾ।
ਹਾਏ, ਬਾਪੂ ਨੂੰ ਲੱਗੀ ਆ ਲਾਟਰੀ।
ਹੋਰ ਹੁਣ ਬਾਪੂ ਕੋਲ ਤਾਂ ਆਊਗਾ 5 ਕਰੋੜ, ਬਸ 5 ਕਰੋੜ ਆਪਦੇ ਹੱਥ ਕਰਨਾ ਇਹ। ਤੂੰ ਤਾਂ ਮੈਂ ਕਹਿੰਦੀ ਆ ਬਾਪੂ ਦੀ ਸੇਵਾ ਐ ਕਰਿਆ ਕਰ ਵੀ ਬਾਪੂ ਨੂੰ ਬਸ ਪਤਾ ਲੱਗ ਜੇ ਕਿ ਮੇਰੀਆਂ ਨੂੰਹਾਂ ਜਿੰਨੀਆਂ ਚੰਗੀ ਤਾਂ ਦੁਨੀਆ ਤੇ ਕੋਈ ਹੈ ਹੀ ਨਹੀਂ।
ਮੇਰੀ ਗੱਲ ਸੁਣ, ਫਿਰ ਤਾਂ ਆਪਾਂ ਨੂੰ ਕੋਈ ਕੰਮ ਕਰਨ ਦੀ ਵੀ ਲੋੜ ਹੋਊਗੀ, ਵਧੀਆ ਟੌਰ ਨਾਲ ਘੁੰਮਿਆ ਕਰਾਂਗੇ, ਮਹਿੰਗੇ ਮਹਿੰਗੇ ਸੂਟ।
ਨੌਕਰ ਚਾਕਰ ਉਹ ਕਿਹੜੀ ਹੁੰਦੀ ਗੁੱਚੀ ਫਲੋਰਾ ਲੈ ਕੇ ਆਵਾਂਗੇ। ਹਾਏ ਹਾਏ,
ਹਾਏ, ਮਹਿੰਗੇ ਜਿਹੇ ਸੂਟ ਪਾਵਾਂਗੇ।
ਸੂਟਾਂ ਤੇ ਡੁੱਲੀ ਚੱਲ। ਤੇਰਾ ਬਾਈ ਕਹਿੰਦਾ ਸੀ ਗੱਡੀ ਲੈ ਕੇ ਆਵਾਂਗੇ ਕਾਲੇ ਰੰਗ ਦੀ, ਗੇੜਾ ਮਾਰਿਆ ਕਰਾਂਗੇ ਸ਼ਾਮ ਨੂੰ।
ਮਾਲ 'ਚ ਵੀ ਜਾਇਆ ਕਰਾਂਗੇ, ਨਾਲੇ ਫਿਲਮ ਦੇਖ ਕੇ ਆਇਆ ਕਰਾਂਗੇ।
ਠੀਕ ਹੈ ਠੀਕ ਹੈ। ਹਾਏ 5 ਕਰੋੜ, ਮੈਂ ਤਾਂ ਕਹਿੰਦੀ ਹਾਂ ਘਰ ਜਾ ਵੇਚ ਕੇ ਨਾ ਕੋਠੀ ਪਾ ਲਾਂਗੇ, ਹਰੇਕ ਘਰ 'ਚ, ਹਰੇਕ ਕਮਰੇ 'ਚ ਏਸੀ,
ਉਹ ਤਾਂ ਫਿਰ ਵੀ ਨਹੀਂ ਮੁੱਕਣੇ, ਫਿਰ ਵੀ ਨਹੀਂ ਮੁੱਕਣੇ ਵੈਸੇ।
ਹਰੇਕ ਕਮਰੇ 'ਚ ਏਸੀ, ਹਾਲ 'ਚ ਏਸੀ। ਮੈਂ ਕਹਿੰਦੀ ਹਾਂ ਇੱਕ ਅੱਧਾ ਗਲੀ 'ਚ ਵੀ ਲਵਾ ਦਾਂਗੇ ਏਸੀ, ਏਸੀ ਕਰ ਦਾਂਗੇ।
ਯਾਰ, ਬਾਪੂ ਨੂੰ ਤਾਂ ਆਪਾਂ ਸਿੱਧਾ ਵੀ ਨਹੀਂ ਬੋਲਦੇ ਹੈਗੇ, ਬਾਪੂ ਕਿੱਥੇ ਆਪਾਂ ਨੂੰ ਪੈਸੇ ਦੇ ਦੂਗਾ। ਉਹ ਕਿ
ਹੁਣ ਸਿੱਧਾ ਬੋਲਣ ਲੱਗ ਜਾ। ਉਹ ਕਹਿੰਦੇ ਨਹੀਂ ਹੁੰਦੇ, ਮਤਲਬ ਵਾਲੇ ਤਾਂ ਗਧੇ ਨੂੰ ਵੀ ਬਾਪ ਬਣਾਉਣਾ ਪੈ ਜਾਂਦਾ, ਬਸ ਉਹੀ ਕੰਮ ਸਮਝ ਹੁਣ।
ਆਹੋ, ਨਾਲੇ ਬਾਪੂ ਦਾ ਭੋਲਾ ਹੈਗਾ, ਉਹ ਤੇ ਮਿੰਟ 'ਚ ਗੱਲਾਂ 'ਚ ਆ ਜਾਊਗਾ।
ਆ ਜੂਗਾ ਆ ਜੂਗਾ, ਕੋਈ ਨਹੀਂ, ਬਾਕੀ ਆਪਾਂ ਵਧੀਆ ਐਕਟਰ ਆ।
ਮੈਂ ਕਰਦੀ ਹਾਂ ਬਾਪੂ ਵਾਸਤੇ ਕੁਝ ਵਧੀਆ ਖਾਣ ਨੂੰ ਬਣਾਉਂਦੀ ਆਂ।
ਮੈਂ ਤੇਰੇ ਬਾਈ ਨੂੰ ਕਿਹਾ ਸਮੋਸੇ ਫੜ ਕੇ ਲਿਆਉਂਦਾ, ਉਹ ਦੁੱਧ 'ਚ ਪੱਤੀ ਪਾ ਦੇ, ਤੇ ਮੈਂ ਬਾਪੂ ਕੋਲ ਜਾ ਕੇ ਗੱਲ ਕਰਦੀ ਆ ਵੀ ਬਾਪੂ ਤੁਸੀਂ ਐਂ ਕਰੋ ਨਹਾ ਧੋ ਕੇ ਵਧੀਆ ਸੋਹਣੇ ਜਿਹੇ ਬਣ ਕੇ ਬੈਠ ਜਾਓ, ਗੱਲਾਂ ਕਰਦੇ ਆ।
ਠੀਕ ਆ, ਤੂੰ ਜਾ, ਮੈਂ ਮਾੜਾ ਜਿਹਾ ਕੰਮ ਨਿਬੇੜ ਕੇ ਆਈ ਹਾਂ।
ਠੀਕ ਹੈ, ਹਾਂ ਆ ਜੀ ਚੰਗਾ।
ਲਾਈ ਤਾਂ ਹੈਗੀ ਆ ਸਕੀਮ ਜੀ, ਦੇਖਦੇ ਜੇ ਚੱਲ ਗਈ ਤਾਂ। ਮੈਨੂੰ ਲੱਗਦਾ ਚੱਲੇ ਜਾਊ।
ਬਾਪੂ ਜੀ ਆ ਗਏ ਤੁਸੀਂ?
ਹਾਂਜੀ ਪੁੱਤ। ਹਾਂਜੀ ਹਾਂ ਪੁੱਤ।
ਅੱਛਾ ਬਾਪੂ ਜੀ, ਮੈਂ ਤਾਂ ਐਂ ਕਹਿੰਦੀ ਸੀ, ਦੇਖੋ ਕਿੰਨੇ ਕੱਪੜੇ ਮੈਲੇ ਹੋਏ ਪਏ ਆ, ਮੈਂ ਨਾ ਗਰਮ ਪਾਣੀ ਛੱਡ ਰੱਖਿਆ ਉਧਰ ਗੀਜ਼ਰ 'ਚ, ਤੁਸੀਂ ਐ ਕਰੋ ਨਹਾ ਲਓ, ਮੈਂ ਤੁਹਾਡੇ ਕੱਪੜਿਆਂ ਨੂੰ ਪ੍ਰੈਸ ਕਰ ਦਿੰਨੀ ਆ, ਚਿੱਟੇ ਪਾ ਲਓ।
ਅੱਛਾ, ਹਾਂ ਹਾਂ, ਕੋਈ ਨਾ ਪੁੱਤ, ਮੈਂ ਨਹਾ ਲੈਣਾ।
ਹਾਂ ਹਨਾ।
ਹਾਂ।
ਤੇ ਬਾਪੂ ਜੀ ਕਿਸੇ ਦੀ ਲੋੜ ਹੋਈ ਨਾ ਦੱਸ ਦਿਓ। ਤੇ ਬਾਪੂ ਜੀ ਇੱਕ ਗੱਲ ਹੋਰ, ਮੈਨੂੰ ਮਾਫ ਕਰ ਦਿਓ ਜੇ ਮੈਂ ਤੁਹਾਨੂੰ ਕੋਈ ਗਲਤ ਮਲਤ ਬੋਲੀ ਹੋਵਾਂ, ਮੇਰੀ ਤਾਂ ਨਾ ਅਕਲ ਟਿਕਾਣੇ ਨਹੀਂ ਸੀ, ਮੈਨੂੰ ਹੁਣ ਉਹਨਾਂ ਨੇ ਸਮਝਾਤਾ, ਹੁਣ ਨਹੀਂ ਮੈਂ ਅੱਜ ਤੋਂ ਬਾਅਦ ਤੁਹਾਨੂੰ ਕਦੇ ਕੁਛ ਮਾੜਾ ਚੰਗਾ ਬੋਲਦੀ।
ਨਾ ਨਾ ਪੁੱਤ, ਕੁਛ ਨਹੀਂ ਚਾਹੀਦਾ। ਚੱਲ ਕੋਈ ਨਾ ਪੁੱਤ, ਗਲਤੀ ਹੋ ਗਈ, ਕੋਈ ਨਾ, ਇਹ ਤਾਂ ਆਪਣਾ ਪਰਿਵਾਰ ਚ ਆਪਣਾ ਕਿਹੜਾ ਕੁਛ ਵੰਡੇ।
ਹਾਂ ਨਾ ਨਾ ਬਾਪੂ ਜੀ, ਐ ਤਾਂ ਮੈਨੂੰ ਪਤਾ ਤੁਸੀਂ ਬਹੁਤ ਸਿਆਣੇ ਹੋ। ਤੇ ਬਾਕੀ ਗੱਲ ਬਾਪੂ ਜੀ, ਕੋਈ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਡੀ ਧੀ ਵਰਗੀ ਹੋਈ ਆ।
ਹਾਂ ਪੁੱਤ, ਤੂੰ ਮੇਰੀ ਧੀ ਤਾਂ ਹੈਗੀ ਆ, ਧੀ ਚ ਤੇਰੇ ਚ ਕਿਹੜਾ ਕੋਈ ਫਰਕ ਹੈ।
ਹਾਂ ਬਿਲਕੁਲ ਬਿਲਕੁਲ ਬਾਪੂ ਜੀ, ਕੋਈ ਫਰਕ ਨਹੀਂ ਹੈਗਾ ਸਾਡੇ 'ਚ।
ਹਾਂ
ਚਲੋ ਮੈਂ ਤੁਹਾਡੇ ਕੱਪੜੇ ਪ੍ਰੈਸ ਕਰ ਦਿੰਦੀ ਹਾਂ, ਚਿੱਟੇ ਪਾ ਕੇ ਬੈਠ ਜਾਓ ਤੁਸੀਂ, ਚੰਗਾ।
ਹਾਂ ਹਾਂ ਪੁੱਤ, ਕਰ ਦੇ। ਲੱਗਦਾ ਕੰਮ ਜਿਹਾ ਬਣ ਜੂਗਾ।
ਬਾਪੂ ਜੀ, ਅੱਜ ਦੁੱਧ 'ਚ ਪੱਤੀ ਪਾ ਕੇ ਲਿਆਈ ਸੀਗੀ ਤੁਹਾਡੇ ਵਾਸਤੇ।
ਹਾਂਜੀ ਪੁੱਤ। ਅੱਛਾ ਅੱਛਾ, ਦੁੱਧ ਚ ਪੱਤੀ। ਹੂੰ।
ਬਾਕੀ ਪਨੀਰ ਦੀ ਸਬਜ਼ੀ ਬਣਾ ਲਾਂ, ਅੱਜ ਮੈਂ ਸੋਚਦੀ ਸੀ ਤੁਹਾਨੂੰ ਪੁੱਛ ਲਾਂ, ਪਨੀਰ ਦੀ ਸਬਜ਼ੀ ਪਸੰਦ ਆ ਨਾ ਤੁਹਾਨੂੰ?
ਹਾਂ ਪੁੱਤ, ਬਹੁਤ ਵਧੀਆ ਲੱਗਦੀ ਹੈ। ਹਾਂ, ਬਣਾ ਲੈ ਬਣਾ ਲੈ।
ਹੋਰ ਦੱਸੋ ਕੀ ਬਣਾਵਾਂ, ਕੁਛ ਮਿੱਠੇ 'ਚ ਖਾਣਾ ਹੋਵੇ?
ਮਿੱਠੇ ਚ ਜਿਹੜਾ ਕੁਛ ਤੁਹਾਨੂੰ ਚੰਗਾ ਲੱਗਦਾ ਭਾਈ ਬਣਾ ਲਓ ਕੋਈ।
ਲੈ ਬਾਪੂ ਜੀ, ਤੁਸੀਂ ਦੱਸੋ ਨਾ, ਅਸੀਂ ਤਾਂ ਆਪਦੇ ਪਸੰਦ ਦੀ ਰੋਜ਼ ਬਣਾਈ ਰੱਖ ਦਿਆਂਗੇ, ਅੱਜ ਸੋਚਿਆ ਤੁਹਾਡੇ ਪਸੰਦ ਦਾ ਬਣਾ ਲਈਏ ਕੁਛ।
ਉਹ ਮੈਨੂੰ ਤਾਂ ਜਿਹੜਾ ਕੁਛ ਲਿਆ ਦਊ ਭਾਈ ਉਹੀ ਖਾ ਲੂੰਗਾ, ਮੈਨੂੰ ਕਿਹੜਾ ਕੋਈ।
ਤੇ ਜਿਹੜਾ ਕੁਛ ਕਿਉਂ, ਤੁਸੀਂ ਦੱਸੋ ਸਾਨੂੰ ਕੀ ਬਣਾਉਣਾ ਹੈਗਾ।
ਐਂ ਕਰੋ, ਥੋੜਾ ਜਿਹਾ ਪ੍ਰਸਾਦ ਬਣਾ ਲਓ।
ਲੈ, ਉਹਦੇ 'ਚ ਕਿੱਡੀ ਕੁ ਗੱਲ ਹੈਗੀ, ਮੈਂ ਹੁਣ ਬਣਾ ਦਿੰਨੀ ਆ ਬਾਪੂ ਜੀ। ਹੋਰ ਦੱਸੋ ਕੀ ਲਿਆਵਾਂ?
ਬਸ ਪੁੱਤ, ਹੋਰ ਮੈਂ ਕਿੰਨਾ ਖਾਣਾ, ਥੋੜਾ ਜਿਹਾ ਮੈਂ ਤਾਂ ਖਾਣਾ, ਇੰਨਾ ਤਾਂ ਮੈਥੋਂ ਖਾਧਾ ਵੀ ਨਹੀਂ ਜਾਂਦਾ।
ਬਾਪੂ ਜੀ, ਉਹ ਨਾ ਪਤਾ ਕੀ ਆ, ਘਰ ਦੇ ਕੰਮ ਕਰ ਕਰਕੇ ਨਾ ਰੁੱਖਾ ਬੋਲਿਆ ਜਾਂਦਾ, ਮੈਂ ਥੋੜੀ ਬੋਲਦੀ ਹੁੰਦੀ ਆ ਮਨੋਂ ਮਨੋਂ ਤਾਂ ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ ਆਂਗੀ।
ਹਾਂ ਹਾਂ ਪੁੱਤ, ਕੰਮ ਵੀ ਬਹੁਤ ਹੁੰਦੇ ਨੇ ਪੁੱਤ, ਕੁਛ ਗਰਮੀ ਹੈ, ਬੰਦਾ ਊਂ ਤਲਖੀ 'ਚ ਰਹਿੰਦਾ ਹਨਾ।
ਹੋਰ ਅੱਜ ਮੈਂ ਟਾਈਮ ਨਾਲ ਕੰਮ ਨਿਬੇੜਤੇ ਸੀ, ਤਾਂ ਹੀ ਤੁਹਾਨੂੰ ਮੈਂ ਦੁੱਧ 'ਚ ਪੱਤੀ ਪਾ ਕੇ ਫੜਾਤਾ।
ਹਾਂ, ਐਂ ਤਾਂ ਮੇਰਾ ਪੁੱਤ ਸਿਆਣਾ ਹੈ, ਐਂ ਤਾਂ ਮੈਨੂੰ ਮਾਣ ਹੈ ਮੇਰੀ ਦੋਨੇ ਨੂੰਹਾਂ ਤੇ, ਵਧੀਆ ਕਰਦੀਆਂ ਨੇ ਮੇਰਾ, ਵਧੀਆ ਕਰਦੀਆਂ ਨੇ ਪੁੱਤ।
ਹੋਰ ਬਾਪੂ ਜੀ, ਮੈਂ ਤੁਹਾਡੇ ਨਾਲ ਮੈਨੂੰ ਕੱਪੜੇ ਵੀ ਦੇ ਦਿਓ, ਮੈਂ ਧੋ ਕੇ ਸੁੱਟ ਦੂੰਗੀ।
ਹਾਂ, ਉਹ ਆਈ ਤੀ ਗੁੱਡੀ ਰਾਣੋ, ਉਹ ਕਹਿੰਦੀ ਮੈਂ ਲਿਆ ਦਿੰਨੀ ਆ ਕੱਪੜੇ ਹੋਰ, ਕਹਿੰਦੀ ਤੁਸੀਂ ਨਹਾ ਲਓ।
ਅੱਛਾ, ਚਲੋ ਠੀਕ ਹੈ, ਕੋਈ ਨਹੀਂ, ਕੱਲ ਨੂੰ ਧੋ ਦੂੰਗੀ ਮੈਂ ਫਿਰ ਕੱਪੜੇ।
ਹਾਂ। ਹਾਂ, ਕੱਲ ਨੂੰ ਧੋ ਦੇ ਪੁੱਤ ਤੂੰ।
ਬਾਕੀ ਜੇ ਕੋਈ ਕੰਮ ਹੋਇਆ ਮੈਨੂੰ ਹਾਕ ਮਾਰ ਲਿਓ, ਬਸ ਮੈਂ ਲਵੀ ਵਿਹੜੇ ਦੇ ਚ ਫਿਰਦੀ ਆ।
ਹਾਂ, ਕੋਈ ਨਾ ਪੁੱਤ, ਮੈਂ ਤੈਨੂੰ ਹਾਕ ਮਾਰੂੰਗਾ।
ਚੰਗਾ।
ਲੱਗਦਾ ਸਕੀਮ ਵੀ ਲੋਟ ਆ ਹੀ ਗਈ। ਐਂ ਤਾਂ ਇਹਨਾਂ ਨੇ ਮੈਨੂੰ ਪੁੱਛਣਾ ਹੀ ਨਹੀਂ ਸੀਗਾ, ਹੁਣ ਆਲੇ ਦਾਲੇ ਫਿਰਨਗੇ। ਦੱਸਦਾ ਮੈਂ ਵੀ ਨਹੀਂ ਵੀ ਕਿੰਨੇ ਪੈਸੇ ਲੱਗੀ ਆ ਲੋਟਰੀ, ਬਣੀ ਵੀ ਲੋਟਰੀਆਂ ਦੇ। ਖਾ ਲਓ, ਖਾ ਲਓ। ਆ ਡੋਲੀ ਪਤਾ ਨਹੀਂ ਕਾਹਤੋਂ ਜਾਂਦੇ ਹੋ ਤੁਸੀਂ, ਸਾਰੇ ਕੱਖ ਥੱਲੇ ਡੋਲ ਦਿੰਦੇ ਆ।
ਓਹੋ ਬਾਪੂ ਜੀ, ਤੁਸੀਂ ਕਾਹਤੋਂ ਕੰਮ ਕਰਦੇ ਸੀ? ਮੈਨੂੰ ਹਾਕ ਮਾਰ ਲੈਂਦੇ, ਮੈਂ ਕਰ ਦਿੰਦੀ।
ਉਹ ਮਾਂ ਚੱਲ ਪੁੱਤ ਪਏ ਤੇ ਕੱਖ ਜੇ, ਮਾਂ ਚੱਲ ਪਾ ਦਿੰਦੇ ਆ, ਡੰਗਰ ਜੇ ਖਾ ਲੈਣਗੇ।
ਲੈ ਸੰਨੀ ਤਾਂ ਰਲਾਉਣੀ ਸੀ।
ਗੱਲ ਹੋ ਗਈ।
ਦੇਖੀ ਲੈ, ਬਾਪੂ ਜੀ ਆਪ ਸੰਨੀ ਰਲਾਈ ਜਾਂਦੇ ਆ, ਮੈਂ ਮੈਨੂੰ ਕਹਿ ਦਿੰਦੇ, ਆਪਾਂ ਵੀ ਤਾਂ ਵਿਹਲੇ ਬੈਠੇ ਸੀ।
ਉਹ ਮੈਂ ਕਿਹਾ ਚੱਲ ਕਦੋਂ ਦੇ ਡੰਗਰ ਹੀ ਦੇਖਣ ਲੱਗੇ
ਹੋਰ।
ਲੈ ਬਾਪੂ, ਹੁਣ ਇਸ ਉਮਰ 'ਚ ਤੁਸੀਂ ਕੰਮ ਕਰਦੇ ਵਧੀਆ ਥੋੜੀ ਲੱਗਦੇ ਹੋ, ਲੋਕ ਤਾਂ ਸਾਨੂੰ ਕਹਿਣਗੇ ਵਿਹਲੀਆਂ ਫਿਰਦੀਆਂ।
ਤੇ ਮੈਂ ਕਿਹਾ ਚੱਲ ਮੈਂ ਕਰ। ਉਹ ਚੱਲ ਕੋਈ ਨਾ ਪੁੱਤ।
ਨਾ ਨਾ ਬਾਪੂ ਜੀ, ਤੁਸੀਂ ਚਿੱਟੇ ਪਾਏ ਹੁੰਦੇ ਆ, ਤੁਸੀਂ ਨਹੀਂ ਕੰਮ ਕਰਨਾ। ਅੱਜ ਤੋਂ ਬਾਅਦ ਗੋਹਾ ਕੂੜਾ ਸਾਰਾ ਇਹ ਕਰੂਗੀ, ਮਤਲਬ ਅਸੀਂ ਕਰਾਂਗੇ। ਹਾਂ।
ਉਹ ਮੈਂ ਤਾਂ ਚੱਲ ਮੈਂ ਕਿਹਾ ਚੱਲ ਪਾ ਦਿੰਨੇ ਆ ਕੱਖ, ਕਿਹੜਾ ਕੋਈ ਕੰਮ ਹੈ ਕੋਈ।
ਅਸੀਂ ਹੀ ਕਰਾਂਗੇ। ਲੈ ਬਾਪੂ, ਅਸੀਂ ਹੈ ਤਾਂ ਗਈਆਂ ਦੋਹੇ ਕੰਮ, ਆਪੇ ਕਰ ਲਿਆ ਕਰਾਂਗੇ ਰਲ ਮਿਲ ਕੇ।
ਓਹੋ। ਬਾਪੂ ਜੀ, ਨਾਲੇ ਮੈਂ ਤੁਹਾਡੇ ਵਾਸਤੇ ਨਾ ਉਹ ਸੇਵੀਆਂ ਬਣਾਈਆਂ ਹੋਈਆਂ ਮਿੱਠੇ ਵਾਲੀਆਂ, ਦੁੱਧ ਪਾ ਕੇ, ਉਹ ਖਾ ਲਓ ਤੁਸੀਂ,
ਹਾਂ ਪੁੱਤ, ਸੇਵੀਆਂ ਲਿਆ ਦੇ, ਸੇਵੀਆਂ ਖਾ ਲੈ।
ਹੈਨਾ? ਹਾਂ, ਤੇ ਕੁਝ ਹੋਰ ਖਾਣਾ ਹੋਇਆ ਤਾਂ ਦੱਸ ਦਿਓ। ਤੇ ਤੁਸੀਂ ਮੈਨੂੰ ਕਿਹਾ ਸੀ ਨਾ ਸਵੇਰੇ ਵੀ ਤੁਹਾਡਾ ਅੰਬ ਖਾਣ ਨੂੰ ਜੀ ਕਰਦਾ, ਮੈਂ ਤਾਂ ਰੇਹੜੀ ਵਾਲੇ ਭਾਈ ਤੋਂ ਲੈ ਕੇ ਆਈ ਹਾਂ ਤਾਜ਼ੇ ਤਾਜ਼ੇ।
ਹਾਂ ਹਾਂ ਪੁੱਤ, ਅੱਛਾ ਹੁਣ।
ਮਿਲਕ ਸ਼ੇਕ ਬਣਾ ਲਈਏ, ਕੀ ਹੁੰਦਾ ਉਹ ਮੈਂਗੋ ਸ਼ੇਕ, ਹੈਨਾ, ਠੰਡਾ ਬਰਫ਼ ਪਾ ਕੇ।
ਹਾਂ, ਉਹ ਬਣਾ ਦੇ ਪੁੱਤ, ਉਹ ਵੀ ਬਹੁਤ ਵਧੀਆ ਲੱਗਦਾ। ਹਾਂ ਹਾਂ, ਉਹ ਬਣਾ ਦੇ।
ਬਸ ਠੀਕ ਹੈ, ਉਹ ਬਣਾ ਦਿੰਦੇ ਆ ਬਾਪੂ ਜੀ।
ਬਾਪੂ ਜੀ, ਤੁਸੀਂ ਗਰਮੀ 'ਚ ਕਾਹਤੋਂ ਖੜੇ ਹੋਗੇ? ਜਾਓ ਏਸੀ ਥੱਲੇ ਜਾ ਕੇ ਬੈਠੋ।
ਹਾਂ, ਜਾਓ ਜਾਓ ਜਾਓ, ਏਸੀ ਛੱਡ ਰੱਖਿਆ ਕਮਰੇ 'ਚ, ਬਹਿ ਜਾਓ ਜਾ ਕੇ।
ਹਾਂ ਪੁੱਤ, ਮੈਂ ਇਸੇ ਥੱਲੇ ਬੈਠ।
ਹਾਂਜੀ, ਦੇਖ ਲੈ, ਬਾਪੂ ਤਾਂ ਲੱਗਦੇ ਪੂਰੇ ਖੁਸ਼ ਹੋ ਕੇ ਗਏ ਨੇ। ਹੁਣ ਤਾਂ 2.5 ਕਰੋੜ ਤੇਰਾ ਤੇ 2.5 ਕਰੋੜ ਮੇਰਾ।
ਹੁਣ ਤਾਂ ਗੱਲ ਬਣੀ ਪਈ ਆ, ਮੈਨੂੰ ਆਈ ਨਹੀਂ ਸਮਝ ਆਉਂਦੀ ਕਦੋਂ ਪੈਸੇ ਘਰੇ ਆਉਣਗੇ।
ਆਪਾਂ ਪੁੱਛਦੇ ਆ ਇਹਨਾਂ ਨੂੰ, ਆਉਣ ਦੇ, ਇਹਨਾਂ ਨੂੰ ਕਰਦੀ ਆ ਮੈਂ ਵੀ ਬਾਪੂ ਮੂਹਰੇ ਗੱਲ ਕਰੋ ਤੁਸੀਂ, ਕਦੋਂ ਆਉਂਗੇ ਪੈਸੇ, ਕਦੋਂ ਲੈ ਕੇ ਆਉਂਗੇ?
ਹੋਰ ਛੇਤੀ ਪੈਸੇ ਲਿਆਉਣ, ਫਿਰ ਆਪਾਂ ਸ਼ਾਪਿੰਗ ਵੀ ਕਰਕੇ ਆਵਾਂਗੇ।
ਹਾਏ ਹਾਏ,
ਐ ਚੱਲ ਮਿਲਕ ਸ਼ੇਕ ਤਾਂ ਬਣਾ ਕੇ ਦੇ ਦਈਏ।
ਬਾਪੂ, ਮੈਂ ਤੈਨੂੰ ਇੱਕ ਗੱਲ ਕਰਨੀ ਸੀ ਇੱਕ।
ਕਿਵੇਂ ਇਕੱਠ ਜੇ ਕਰੀ ਖੜੇ ਹੋ ਪੁੱਤ?
ਉਹ ਘੱਟ ਮੈਂ ਇਸ ਤਰ੍ਹਾਂ ਹੀ ਕਹਿੰਦੇ ਸੀਗੇ, ਮਹੀਨਾ ਸਾਰਾ ਹੋ ਗਿਆ, ਲੋਟਰੀ ਦਾ ਕੋਈ ਅਤਾ ਪਤਾ ਹੀ ਨਹੀਂ।
ਹਾਂ। ਹਾਂ ਹਾਂ।
ਪੁੱਛਿਆ ਹੁੰਦੇ ਲੈ ਆਉਂਦੇ ਆਪਾਂ ਪੈਸੇ।
ਅੱਛਾ, ਉਹ ਲੋਟਰੀ ਦਾ ਪੈਸੇ ਤਾਂ ਮੇਰੇ ਕੋਲ ਹੀ ਨੇ।
ਪੈਸੇ ਤੂੰ ਲੈ ਆਇਆ?
ਪੈਸੇ ਤਾਂ ਉਹਨਾਂ ਨੇ 15 ਕੁ ਦਿਨਾਂ ਬਾਅਦ ਦੇ ਦਿੱਤੇ।
ਓਹੋ, ਦੱਸ ਤਾਂ ਦਿੰਦਾ, ਬੈਣ ਵਜੇ ਨਾਲ ਲਿਆਉਂਦੇ ਪੈਸੇ ਤਾਂ ਆਪਾਂ।
ਉਹ ਨਹੀਂ, ਮਹਾ ਚੱਲ ਆਈ, ਉਹਨੇ ਕਹਿੰਦੇ ਭਾਈ ਲੈ ਜਾ।
ਓਹੋ।
ਫੋਟੋ ਖਿੱਚ ਲਈ ਸੀ।
ਫੋਟੋ ਖਿੱਚ ਲਈ ਦੀ ਕਹਿੰਦੇ ਅਖਬਾਰ, ਅਖਬਾਰ 'ਚ ਵੀ ਲਵਾਈ ਆ ਉਹਨਾਂ ਨੇ ਫੋਟੋ, ਕਹਿੰਦੇ ਅਖਬਾਰ ਤੈਨੂੰ ਦੇ ਦਾਂਗੇ।
ਅਖਬਾਰ ਵਾਲੀ, ਅਖਬਾਰ ਵਾਲੀ।
ਮੈਂ ਅਖਬਾਰ ਦਾ ਕੀ ਕਰਨਾ ਸੀ, ਆਇਆ ਨਹੀਂ।
ਅੱਛਾ, ਆਇਆ ਨਹੀਂ ਹਜੇ।
ਬਾਪੂ, ਪੈਸੇ ਕਿੱਥੇ ਰੱਖੇ ਨੇ?
ਉਹ ਪੈਸੇ ਤਾਂ ਮੇਰੇ ਕੋਲ ਹੀ ਨਹੀਂ ਪੁੱਤ।
ਹਾਂ, ਇੰਨੇ ਪੈਸੇ ਕਿਵੇਂ ਆ ਗਏ?
ਦੇਖੇ ਤਾਂ ਤੂੰ ਕਿੱਥੇ ਰੱਖ ਲਏ? ਦੇਖੇ ਤਾਂ ਹੈ ਨਹੀਂ।
ਉਹ ਮੇਰੇ ਕੋਲ ਹੀ ਤੇ।
ਸਾਰੀ ਗੱਲਾਂ ਛੱਡੋ, ਮੈਂ ਕਹਿੰਦੀ ਸੀ ਬਾਪੂ ਜੀ।
ਹਾਂ ਪੁੱਤ।
ਇੰਨੇ ਪੈਸੇ ਹਨਾ ਵੰਡੋਗੇ ਤਾਂ ਸਹੀ, ਤੁਸੀਂ ਕਿਹਨੂੰ ਕਿਹਨੂੰ ਵੰਡੋਗੇ?
ਉਹ ਤਾਂ ਅੱਧੇ ਅੱਧੇ ਹੋਣਗੇ ਆਪਣੇ ਚ।
ਕੋਈ ਨਹੀਂ ਪੁੱਤ, ਆਪੇ ਵੰਡ ਦੂੰ, ਕੋਈ ਨਹੀਂ।
ਨਹੀਂ, ਅਸਲ 'ਚ ਤਾਂ ਨੂੰਹਾਂ ਦਾ ਹੱਕ ਬਣਦਾ ਹੁੰਦਾ ਹਨਾ ਬਾਪੂ?
ਹਾਂ ਬਾਪੂ, ਸੇਵਾ ਦੇਖ ਇਹਨਾਂ ਨੇ ਕਰੀ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਮੁੰਡਿਆ ਕੁਛ ਨਹੀਂ ਦਿੰਦਾ। ਆ ਮੇਰੀਆਂ ਧੀਆਂ ਨੇ, ਇਹ ਧੀ ਆ, ਆਹ ਧੀ ਆ, ਦੋਨਾਂ ਨੂੰ ਅੱਧ ਅੱਧ ਵੰਡ ਦੂੰਗਾ।
ਲੈ ਬਈ, ਲੈ ਮੈਂ ਤਾਂ ਬਾਪੂ ਨੂੰ ਦਿੰਦਾ ਨਹੀਂ।
ਮੈਂ ਤੈਨੂੰ ਕੁਛ ਨਹੀਂ ਦਿੰਦਾ। ਹਾਂ।
ਬਾਪੂ ਜੀ, ਫਿਰ ਦੇ ਦਿੰਦੇ ਪੈਸੇ।
ਦੇਖ। ਇਹਨਾਂ ਨੇ ਮੇਰੀ ਫੁੱਲ ਸੇਵਾ ਕਰੀ ਹੈ। ਆਹ ਕੁੜੀ ਨੇ ਮੈਨੂੰ ਕੱਪੜੇ ਲੀੜੇ ਸਾਰਾ ਕੁਛ ਨਵਾਂ ਧੋ ਕੇ, ਇਹਨਾਂ ਨੇ ਮੈਨੂੰ ਕੋਈ ਖਾਣ ਨੂੰ ਕਸਰ ਨਹੀਂ ਛੱਡੀ ਭਾਈ।
ਹਾਂ, ਹਾਂ ਬਾਪੂ।
ਇੰਨੀ ਸੇਵਾ ਕਦੇ ਨਹੀਂ ਕਿਸੇ ਦੀ ਕਰੀ ਜਿੰਨੀ ਇਹਨਾਂ ਨੇ ਮੇਰੀ ਸੇਵਾ ਕਰੀ ਹੈ।
ਬਸ ਆਹੀ ਆ ਬਾਪੂ
ਪਰ ਇਹਨਾਂ ਨੂੰ ਇਹਨਾਂ ਦੀ ਸੇਵਾ ਦਾ ਮੁੱਲ ਮਿਲਣਾ ਚਾਹੀਦਾ ਹੈ। ਦੋ ਇਹਦਾ, ਦੋ ਇਹਦਾ।
ਲਓ ਬਾਪੂ ਜੀ, ਚੈੱਕ ਹੋਊਗਾ ਨਾ, ਲੱਗਦਾ ਮੈਨੂੰ ਘੱਟ ਰੱਖੋ।
ਹਾਂ, ਤਾਂ ਹੀ ਤਾਂ ਜੇਬ ਚ ਕੱਢੀ।
ਹਾਏ।
ਆ ਲੈ ਪੁੱਤ, ਇਹ ਆ ਲੈ, ਇਹ ਆ ਲੈ, ਆ ਲੈ।
ਆਹ ਬਾਪੂ, 200 ਕਿਵੇਂ?
ਉਹ ਪੁੱਤ, 500 ਦੀ ਲਾਟਰੀ ਸੀ।
ਹੈਂ?
ਹਾਂ ਪੁੱਤ, 500 ਦੀ ਲਾਟਰੀ ਸੀ। ਉਹ ਆ 100 ਮੈਂ ਰੱਖ ਲਿਆ, ਮੈਂ ਕਿਹਾ ਚੱਲ ਵਧੀਆ ਪਊਆ ਲਾ ਲੂੰਗਾ ਮੈਂ। ਉਹ ਬਹੁਤ ਚੰਗਾ ਪੁੱਤ, ਤੁਸੀਂ ਬਹੁਤ ਸੇਵਾ ਕਰੀ, ਜਿਉਂਦੀਆਂ ਵਸਦੀਆਂ ਰਹੋ, ਪ੍ਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ। ਰੋਣ ਵਾਲੀ ਕੀ ਗੱਲ ਹੈ ਪੁੱਤ ਇਹਦੇ ਚ? ਆਪਣੇ ਘਰੇ 500 ਰੁਪਿਆ ਆ ਗਿਆ, ਇਹ ਬਹੁਤ ਹੁੰਦਾ ਪੁੱਤ, ਇਹ ਤਾਂ ਫ੍ਰੀ ਦਾ ਸੀ, ਆਪਾਂ ਨੂੰ ਕਿਹੜਾ ਕਿਤੇ ਪੈਸੇ ਲਾਉਣੇ ਪਏ ਨੇ।
ਬਾਹਲੇ ਪੈਸੇ ਆ ਗਏ, ਐਫਡੀ ਕਰਾ ਕੇ ਰੱਖਣੇ ਪੈਣਗੇ ਹੁਣ ਤਾਂ।
ਉਹ ਪੁੱਤ, ਇਹ ਬਾਹਲੇ ਬਹੁਤ ਪੈਸੇ ਨੇ, ਤਾਂ ਮੈਨੂੰ ਤਾਂ ਐਂ ਸੀ ਵੀ ਇੰਨੇ ਪੈਸੇ ਕੋਈ ਦਿੰਦਾ ਹੀ ਨਹੀਂ ਕਿਸੇ ਨੂੰ।
ਨਾ ਨਾ ਬਾਪੂ ਜੀ, ਇੰਨੇ ਕਾਹਨੂੰ ਦੇਤੇ, ਐਵੇਂ ਕਿਤੇ ਜੱਟ ਖਰੀਦ ਲਈ।
ਐਂ ਕਰੋ, ਤੁਸੀਂ ਰੱਖ ਲਓ ਇਹ ਵੀ, ਤੁਸੀਂ
ਨਾ ਨਾ ਪੁੱਤ, ਤੁਸੀਂ ਇਹ ਕੰਮ ਨਹੀਂ, ਲੜਨਾ ਨਹੀਂ ਹੈਗਾ ਤੁਸੀਂ।
ਆਹ ਤਾਂ ਬਾਪੂ ਤੂੰ ਹੀ ਰੱਖ ਲੈ ਯਾਰ, ਲੈ।
ਉਹ ਤੂੰ ਮੇਰੀ ਧੀਏ ਸੇਵਾ ਕਰੀ ਐ।
ਲੈ ਬਾਪੂ, ਆਹ ਤਾਂ ਤੂੰ ਹੀ ਰੱਖ ਲੈ ਯਾਰ।
ਉਹ ਲੈ, ਤੂੰ ਮੇਰੀ ਧੀ ਤੋਂ ਪੈਸੇ ਕਾਹਤੋਂ ਫੜੀ ਜਾਂਦਾ?
ਹੋਰ ਬਾਪੂ, ਬਾਪੂ ਖਾਸੇ ਪੈਸੇ ਨੇ, ਇੰਨੇ ਕਿੱਥੇ ਸਾਡੇ ਤੋਂ ਸਾਂਭੇ ਜਾਣਗੇ, ਤੁਸੀਂ ਰੱਖ ਲਓ ਇਹ।
ਉਹ ਪੁੱਤ, ਬਰਕਤ ਹੁੰਦੀ ਹੈ।
ਅਸੀਂ ਤਾਂ ਹੋਰ ਹੀ ਸਮਝੀ ਬੈਠੇ ਸੀ ਕੁਛ।
ਹੌਲੀ ਹੌਲੀ ਆਪੇ ਇਕੱਠੇ ਹੋ ਜਾਣਗੇ।
ਅਸੀਂ ਤਾਂ ਹੋਰ ਹੀ ਸਮਝੀ ਬੈਠੇ ਸੀ ਕੁਛ।
ਕੀ ਸਮਝ ਗਏ ਤੇ ਤੁਸੀਂ?
ਬਸ ਛੱਡ।
ਐਂ ਕਰੋ, ਚੱਲ ਪੁੱਤ, ਹੁਣ ਆਥਣ ਜਿਹਾ ਹੋ ਰਿਹਾ, ਨਹੀਂ ਤਾਂ ਮਿੱਠੇ ਚੌਲ ਬਣਾ ਲਓ ਥੋੜੇ ਜਿਹੇ, ਨਾਲੇ ਥੋੜੀਆਂ ਰੋਟੀਆਂ ਬਣਾ ਲਈ। ਪਨੀਰ ਦੀ ਸਬਜ਼ੀ ਜ਼ਰੂਰ ਬਣਾਇਓ, ਬਹੁਤ ਸਵਾਦ ਬਣਾਉਂਦੀ ਹੈ ਸਬਜ਼ੀ।
ਤੁਸੀਂ ਬਣਾ ਲਓ।
ਨਹੀਂ, ਹਾਂ, ਆਹ 200 ਪਿਆ ਨਾ,
ਮੈਂ ਤਾਂ ਚੱਲੀ।
ਬਣਾ ਲੈ ਪੁੱਤ।
ਇਹਦੀ ਬਾਹਰੋਂ ਰੋਟੀ ਫੜ ਕੇ ਬਾਪੂ ਜੀ ਨੂੰ ਖਵਾ ਦਿਓ, ਚੰਗਾ?
ਲੈ।
ਲੈ ਬਾਪੂ, ਆਪ ਹੀ ਖਾ ਲਈਂ ਗਾਰਲਿਕ ਨਾਨ, ਮੈਂ ਤਾਂ ਆਪ ਇੰਨਾ।
ਉਹ ਰੋਟੀ ਤਾਂ ਦੇ ਦਿੰਦੇ। ਇਹ ਤਾਂ ਮੈਂ ਕੀ ਕਰਾਂ ਹੁਣ, ਵਧੀਆ ਲੋਟ ਆ ਰਿਹਾ ਸੀਗਾ, ਊਈਂ ਬਸ ਦੱਸ ਤਾ ਇਹਨਾਂ ਨੂੰ, ਐਂ ਚੱਲੀ ਜਾਣਾ ਸੀਗਾ ਵਧੀਆ ਜੀ। ਹੁਣ ਦੁਬਾਰੇ ਫੇਰ ਨਹੀਂ ਪੁੱਛ ਆਉਣੀ, ਊਈਂ ਊਈਂ ਦੱਸ ਬੈਠਾ, ਐਂ ਭੁਲੇਖੇ 'ਚ ਪਾਈ ਰੱਖਦਾ। ਹੁਣ ਦੇ ਦੇ ਇਹਨਾਂ ਨੂੰ, ਖਾ ਲੈ ਨਾਨ, ਕਿੱਥੋਂ ਖਾਏਗਾ? ਕੋਈ ਹੋਰ ਸਕੀਮ ਲਾਉਣੀ ਪਊ ਹੁਣ।